ਇਹ ਕੰਮ ਕਰਨ ਦੇ ਚਲਿੱਤਰ ਕਰਨ ਦੇ ਬਹਾਨੇ ਨੇ।
ਹਾਂ, ਚਰਿੱਤਰ ਫੜੇ ਹੋਏ ਸੀ ਵੀ ਐਵੇਂ ਇਹਨੂੰ ਡਰਾ ਲੂੰਗੀ, ਫਿਰ ਮੈਂ ਤੂੰ ਆਪੇ ਮੈਂ ਬਹਿ ਜੂੰਗੀ ਕੰਮ।
ਹਾਂ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਆਪਦਾ ਚੰਗਾ ਖਾਇਆ ਕਰ, ਚੰਗਾ ਪਈ ਰਿਹਾ।
ਹਾਂ, ਮੈਂ ਕਦੋਂ ਕਰਦੀ ਸੀ, ਹੁਣ ਪਈ ਸੀ ਮੈਂ ਤਾਂ, ਮੈਨੂੰ ਕੀ ਪਤਾ ਸੀ।
ਹੁਕਮ ਚਲਾ, ਹੁਕਮ ਚਲਾ, ਚੌਕੇਲੇ ਤੈਨੂੰ ਆਮ ਕਰ ਦੂੰ ਮੈਂ, ਹੈਂ। ਹਾਂ, ਤੈਨੂੰ ਕੁਛ ਕਰਨ ਦੀ ਲੋੜ ਨਹੀਂ, ਪਹਿਲੀ ਬਹਿ ਕੇ ਰੋਟੀਆਂ ਖਾ ਤੇ ਮਟਰ ਪਨੀਰ ਆਮ ਕਰ ਦੂੰ, ਗੋਭੀ ਗੱਟਾ ਸਾਰਾ ਆਮ ਕਰ ਦੂੰ, ਤੈਨੂੰ ਕੰਮ ਕਰਨ ਦੀ ਲੋੜ।
ਆ ਫੇਰ ਲੱਗ ਗਈ ਉਹੀ ਕੰਮ। ਆ ਬਾਹਰੇ ਆਈ ਮਾੜਾ ਜਿਹਾ ਭੱਜ ਕੇ, ਇਹਨੂੰ ਫੇਰ ਕੀ ਹੋ ਗਿਆ?
ਮੈਂ ਤੁਹਾਡੀ ਬੇਬੇ ਆ।
ਇਹ ਕੀ ਹੋ ਗਿਆ ਹੁਣ?
ਆ ਫੇਰ ਲੱਗ ਗਈ ਇਹ ਤਾਂ ਉਹੀ ਚੱਚਰ ਕਰਨ।
ਉਹ ਕੀ ਹੋ ਗਿਆ ਭਾਈ ਜਵਾਕੋ ਸੋਨੂੰ?
ਮੈਂ ਤੁਹਾਡੀ ਬੇਬੇ ਆ।
ਦਾ ਭਾਈ ਦਾ ਹੋ ਕੰਮ ਹੋ ਗਿਆ। ਉਹ ਜੀਤੇ ਆਈ ਓਏ, ਉਹ ਭਾਈ ਮੇਲੋ, ਇਹ ਕੀ ਮੈਂ ਸਿਰ ਜਾ ਘਮਾਉਣ ਲੱਗੇ ਜਵਾਕ।
ਕੀ ਹੋ ਗਿਆ ਇਹਨੂੰ ਹੁਣ?
ਉਹ ਭਾਈ ਦਾ ਭਾਈ
ਮੈਂ ਤੁਹਾਡੀ ਬੇਬੇ ਬੋਲਦੀ ਆ।
ਕਹਿੰਦਾ ਤੁਹਾਡੀ ਬੇਬੇ ਆ।
ਭਾਈ ਯਾਰ ਹੋਣਾ ਕੀ ਤੀ ਬੰਦਿਆਂ ਵਾਂਗੂ।
ਦੱਸ, ਬੇਬੇ ਆਊਗੀ, 10 ਸਾਲ ਹੋ ਗਏ ਬੇਬੇ ਮੁੱਕੀ ਨੂੰ।
ਹਾਂ, ਹੋਏ ਤੱਕ ਤਾਂ ਬੇਬੇ ਆਈ ਨਹੀਂ ਸਾਡੀ ਹੈ ਭਾਈ।
ਕੀ ਭਾਲਦੀ ਐ ਬੇਬੇ? ਤਾਂ ਹੋਈ ਨਹੀਂ ਸੀ ਵਿਚਾਰੀ, ਸਿੱਧੀ ਸਾਦੀ ਸੀ ਉਹ।
ਹਾਂ, ਕਰ ਭਾਈ ਤੱਤਾ ਚਮਟਾ ਕਰਕੇ ਲਿਆ ਤੂੰ,
ਜਾ ਫੇਰ ਆ।
ਉਹੀ ਕਰਨਾ ਪਊ।
ਤੂੰ ਕਰਕੇ ਲਿਆ ਤੱਤਾ ਚਮਟਾ। ਲੈ ਗੁਰਮੇਲ, ਮੇਰੀ ਗੱਲ ਸੁਣ ਲਾ, ਹੈ ਸਾਰਾ ਘਰ ਤੇਰਾ ਹੀ ਆ ਇਹ, ਹੈ ਤੈਨੂੰ ਕਿਸੇ ਤੋਂ ਝੇਪਣ ਦੀ ਲੋੜ ਨਹੀਂ, ਠੀਕ ਆ?
ਠੀਕ ਆ। ਹਾਂ ਹਾਂ, ਤੁਸੀਂ ਮੈਨੂੰ ਸਾਰੀ ਗੱਲ ਤਾਂ ਦੱਸਦੀ ਵੀ ਹਾਂ ਇਹ ਮੇਰੀ ਇੱਜ਼ਤ ਨਹੀਂ ਤੀ ਕਰਦੀਆਂ।
ਹਾਂ ਹਾਂ, ਤੇ ਦੋਹਾਂ ਨੂੰ ਮੂਹਰੇ ਲਾ ਕੇ ਰੱਖੀ ਆਪ ਤੇ ਹਿੱਕ ਤੇ ਗੋਡਾ ਰੱਖ ਕੇ ਰਹਿ ਇੱਥੇ, ਹੈ।
ਹਾਂ ਠੀਕ ਆ, ਕੋਈ ਨਾ, ਐ ਥੋੜੂ ਆਪਾਂ ਉਹ ਕਰਾਂਗੇ।
ਹਾਂ ਹਾਂ, ਮਨ ਪਾਉਂਦਾ ਖਾ, ਮਨ ਪਾਉਂਦਾ ਪਏ ਨਾ, ਹੁਕਮ ਚਲਾ ਇਹਨਾਂ ਤੇ ਪੂਰੇ ਆਪਦੇ, ਠੀਕ ਆ?
ਠੀਕ, ਕੋਈ ਨਾ
ਹਾਂ, ਜੇ ਕੁਛ ਕਹਿਣਗੇ ਮੈਨੂੰ ਦੱਸੀ।
ਕੋਈ ਨਾ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿਆ ਕਰੂੰਗੀ, ਐਵੇਂ ਥੋੜੂ ਉਹ ਕਰ।
ਹਾਂ ਹਾਂ, ਨਾਲੇ ਕੰਮ ਧੰਦਾ ਤੈਨੂੰ ਕਰਨ ਦੀ ਕੋਈ ਲੋੜ।
ਮੈਂ ਨਹੀਂ ਕੁਛ ਕਰਦੀ, ਆਪਾਂ ਤਾਂ ਕਰਵਾਵਾਂਗੇ ਕਹਿ ਕੇ ਵੀ ਕਰੋ।
ਹਾਂ ਹਾਂ, ਕਹਿ ਕੇ ਕਰਾ, ਡਾਂਗ ਦੇ ਜ਼ੋਰ ਤੇ ਰਹਿ ਇੱਥੇ, ਹੈਂ।
ਆਹੋ ਠੀਕ ਆ,
ਹਾਂ ਹਾਂ, ਆਪਦਾ ਪਈ ਰਿਹਾ ਕਰ, ਕੋਈ ਕੰਮ ਕਰੇ ਨਾ ਕਰੇ, ਚਾਹ ਪੀਣੀ ਆ ਤਾਂ ਵੀ ਹੁਕਮ ਲਾ ਵੀ ਭਾਈ ਚਾਹ ਲਿਆ ਕੇ ਦਓ।
ਬਸ ਉਹਨਾਂ ਨੂੰ ਕਹਿ ਦਿਆ ਕਰਾਂਗੇ ਵੀ ਚਾਹ ਦੀ ਘੁੱਟ ਕਰ ਲਾ, ਆਪਾਂ ਨੂੰ ਕੀ ਲੋੜ ਆ ਗਈ ਕਰਨ ਦੀ।
ਹਾਂ, ਤੈਨੂੰ ਕੀ ਲੋੜ ਆ? ਕੋਈ ਲੋੜ ਨਹੀਂ, ਮੈਨੂੰ ਬਥੇਰਾ ਦਬਾਇਆ ਇਹਨਾਂ ਨੇ, ਮੈਂ ਹੀ ਦਬ ਗਿਆ, ਤੈਂ ਨਹੀਂ ਦਬਣਾ ਹੁਣ।
ਨਾ ਕੋਈ ਨਾ, ਜਦੋਂ ਆਪਣਾ ਹੱਥ 'ਚ ਆ ਸਾਰਾ ਕੁਝ, ਆਪਾਂ ਨੂੰ ਕੀ ਦਬਣ ਦੀ ਲੋੜ ਆ।
ਹਾਂ ਹਾਂ ਹਾਂ, ਸਾਰਾ ਕੁਝ ਮੇਰੇ ਹੱਥ 'ਚ ਆ। ਹੋਰ ਹੁਣ ਰੋਟੀ ਰੂਟੀ ਦੇ ਲਵੇ ਲੱਗਣ ਦੀ ਲੋੜ ਨਹੀਂ ਤੈਨੂੰ। ਅੱਛਾ, ਤੈਨੂੰ ਦੂਜੀ ਗੱਲ ਦੱਸਦਾ ਮੈਂ, ਹੈਂ।
ਠੀਕ,
ਹਾਂ, ਰੋਟੀ ਦੇ ਲਵੇ ਨਾ ਲੱਗੀ, ਸਬਜ਼ੀ ਭਾਜੀ ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਮੰਗਾ ਕੇ ਖਾ, ਮੈਂ ਆਪੀ ਲਿਆ ਕੇ ਦਊਂ, ਹੈਂ, ਆਪੀ ਬਣਾ ਕੇ ਦੇਣਗੀਆਂ ਇਹ।
ਚੰਗਾ ਠੀਕ
ਇਹਨਾਂ ਨੇ ਬਹੁਤ ਉਹ ਕਰ ਲਿਆ, ਇਹਨਾਂ ਨੇ ਐਸ ਕਰ ਲਈ ਇਹਨਾਂ ਨੇ ਬਹੁਤ।
ਆ। ਪਤਾ ਲੱਗ ਆਹੋ ਦੱਸਤਾ ਤੁਸੀਂ ਵੀ ਮੈਨੂੰ ਤਪਾਉਂਦੀਆਂ ਵੱਧ ਤੀ।
ਹਾਂ, ਤਪਾਉਂਦੀਆਂ ਛੱਡ, ਬਹੁਤ ਕੁਝ ਕੀਤਾ ਇਹਨਾਂ ਨੇ ਮੇਰੇ ਨਾਲ, ਮੈਂ ਤਾਂ ਹਜੇ ਦੀਆਂ ਗੱਲਾਂ ਤੈਨੂੰ ਦੱਸੀਆਂ ਨਹੀਂ।
ਕੋਈ ਨਾ, ਫਿਰ ਹੁਣ ਆਪਾਂ ਇਹਨਾਂ ਦੀਆਂ ਰੜਕਾਂ ਕੱਢ ਦਾਂਗੇ, ਪਤਾ ਤਾਂ ਇਹਨਾਂ ਨੂੰ ਹੁਣ ਲੱਗੂਗਾ।
ਹਾਂ, ਛਾਲ ਚਕਾ ਦੀ ਮਹਾ ਪਤਾ ਲੱਗੇ ਵੀ ਕੋਈ ਆਇਆ ਘਰੇ ਇਹਨਾਂ ਦੇ, ਹੈਂ।
ਕੋਈ ਹਾਂ, ਫੇਰ ਹੀ ਪਤਾ ਲੱਗੂ ਇਹਨਾਂ ਨੂੰ।
ਹਾਂ, ਮੈਨੂੰ ਤਾਂ ਐ ਤੀ ਵੀ ਰਹਿਣ ਦੂੰ, ਮੈਂ ਵਿਆਹ ਨਹੀਂ ਕਰਾਉਂਦਾ, ਨਹੀਂ ਕਰਾਉਂਦਾ। ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਗਿਆ, ਮੈਂ ਤਾਂ ਕਦਮ ਚੱਕਿਆ ਇਹ।
ਹਾਂ, ਫੇਰ ਹੀ ਬੰਦਾ ਇਹ ਹੱਕ ਚੱਬਦਾ।
ਹਾਂ, ਨਹੀਂ ਮੈਨੂੰ ਤਾਂ ਕੀ ਲੋੜ ਤੀ, ਰੋਟੀ ਇਹ ਖਾਣੀ ਤੀ ਮੈਂ ਤਾਂ।
ਹਾਂ, ਰੋਟੀ ਮਿਲੀ ਜਾਂਦੀ ਸੀ ਚੱਲ।
ਹਾਂ ਹਾਂ,
ਜੇ ਚੱਜ ਨਾ ਦਿੰਦੇ ਫੇਰ ਹੀ ਸੀ।
ਉਹੀ ਤਾਂ ਗੱਲ ਆ, ਪਰ ਮੇਰੀ ਇਹਨਾਂ ਨੇ ਇੱਜ਼ਤ ਨਹੀਂ ਕੀਤੀ ਹੈ।
ਬਸ ਫਿਰ ਉਹ ਜਿਹਾ ਤੁਸੀਂ ਨੇ ਕਰ ਲਿਆ।
ਹਾਂ, ਜੇ ਤੈਨੂੰ ਕੋਈ ਗੱਲ ਕਹਿਣਗੀਆਂ ਮੈਨੂੰ ਦੱਸੀ, ਜੇ ਕੋਈ ਗੱਲ ਕੀਤੀ ਕਰੀ ਇਹਨਾਂ ਨੇ। ਚੰਗਾ।
ਕੋਈ ਨਾ ਕੋਈ ਸਾਰਾ ਕੁਝ ਆਪਾਂ ਇੱਕ ਗੱਲ ਕਰਕੇ ਹੀ ਚੱਲਾਂਗੇ, ਆਪਾਂ ਐਵੇਂ ਨਹੀਂ ਹੈਗੇ ਵੀ
ਹਾਂ ਹਾਂ ਹਾਂ, ਗੱਲ ਕਰਕੇ ਚੱਲਣਾ ਪਊ ਸਾਰਾ ਕੁਛ। ਜੇ ਤੈਨੂੰ ਕੁਛ ਕਹਿਣ, ਮੇਰੇ ਮਗਰੋਂ ਲੁੱਤੀ ਲਾਉਣ ਕੋਈ ਵੀ, ਮੈਨੂੰ ਦੱਸੀ ਤੂੰ।
ਆਏ ਕਿ ਆਏ ਨਹੀਂ ਮੈਂ ਇਹਨਾਂ ਦੀ ਉਂਗਲਾਂ ਤੇ ਚੱਲਦੀ।
ਹਾਂ ਹਾਂ, ਉਹ ਛੋਟਾ ਆ, ਉਹ ਛੋਟਾ ਵੀ ਬਹੁਤ ਹਰਾਮੀ ਆ ਹੈ।
ਆਏ ਤਾਂ ਬਹੁਤ ਕੁਝ ਬੋਲਣਗੇ ਆਏ ਮਗਰੋਂ। ਅੱਛਾ ਠੀਕ,
ਹਾਂ, ਜੇ ਕੋਈ ਗੱਲਬਾਤ ਹੁੰਦੀ ਆ ਮੈਨੂੰ ਦੱਸ ਦਿਆ ਕਰ, ਮੈਂ ਬਾਹਰ ਅੰਦਰ ਹੁੰਨਾ, ਮੈਨੂੰ ਦੱਸੀ ਤੂੰ। ਹੈਂ।
ਕੋਈ ਨਾ ਕੋਈ
ਹਾਂ, ਕਾ ਹੁਣ ਬਹੁਤ ਚਲਾਕੀਆਂ ਕਰਨਗੀਆਂ।
ਹੁਣ ਤਾਂ ਕਰਨਗੀਆਂ, ਹੁਣ ਹੱਥੋਂ ਗਿਆ ਸਾਰਾ ਕੁਝ।
ਹਾਂ।
ਲੈ ਉਹਨਾਂ ਸੇਵੀਆਂ ਨੂੰ ਆਪ ਨਾ ਮੇਰੇ ਸੇਵੀਆਂ ਨੂੰ ਮਨ ਜਾ ਕਰੀ ਜਾਂਦਾ। ਨੀ ਕੁੜੀਓ, ਇਹ ਕਿੱਧਰ ਮਰ ਗਈਆਂ ਤੁਸੀਂ? ਲੈ ਅੰਦਰੋਂ ਹੀ ਨਹੀਂ ਬੋਲਦੀਆਂ ਹੈਗੀਆਂ, ਜਾਂ ਰੋ ਜਾਂਦੀ ਅੰਦਰ ਹੀ ਸੌ ਜਾਂਦੀਆਂ ਨੇਗੀਆਂ, ਪਤਾ ਨਹੀਂ ਕਈਆਂ ਹੀ ਨੇ। ਵੀ ਉੱਠ ਕੇ ਬਾਹਰੇ ਗੱਲ ਤਾਂ ਸੁਣ ਲਓ ਕਿਸੇ ਦੀ। ਉੱਥੇ ਹੀ ਪਤਾ ਨੀ ਕੀ ਬੜਬੜ ਕਰੀਆਂ ਨੇ।
ਬਾਜਾਂ ਮਾਰੀ ਜਾਂਦੀ ਆ।
ਨੀ ਸੁਣ ਲਓ ਗੱਲ ਉਰਾਂ ਹੋ ਕੇ,
ਸੁਣਦੇ ਆ ਇੱਕ ਤਾਂ ਪਤਾ ਨੀ ਕੀ ਹੋਕਰੇ ਮਾਰੀ ਜਾਂਦੀ ਆਗੀ।
ਘੰਟਾ ਹੋ ਗਿਆ ਮੈਨੂੰ ਹੋਕਰੇ ਮਾਰਦੀ ਨੂੰ।
ਨਹੀਂ ਤਾਂ ਪਤਾ ਨੀ ਤੜਕੇ ਤੜਕੇ ਕੀ ਖਾ ਲੈਂਦੀ ਆ ਇਹ।
ਹਾਂ ਦੱਸ।
ਸੁਣ ਮੈਂ ਹਾਕਾਂ ਮਾਰੀ ਨੇ ਸੁਣਦੀਆਂ ਨਹੀਂ ਹੈਗੀਆਂ।
ਨਹੀਂ ਹਾਂ ਦੱਸ। ਤੇ ਮਾਰੀ ਜਾ ਫਿਰ ਹਾਕਾਂ, ਤੇਰੇ ਪਿਓ ਦੇ ਨੌਕਰ ਥੋੜੀ ਬਥੇਰੇ ਹੋਏ ਆ ਤੇ ਹਾਕਾਂ ਮਾਰੀ ਜਾਈ।
ਲੈ ਪਿਓ ਤੁਸੀਂ ਨੀ ਕਿਸੇ ਦੀਆਂ ਨੌਕਰਾਣੀ ਰੱਖੀਆਂ ਹੋਈਆਂ।
ਕਿਉਂ, ਅਸੀਂ ਕਾਹਦੇ ਵਾਸਤੇ ਨੌਕਰਾਣੀਆਂ? ਅਸੀਂ ਆਪਦਾ ਪਕਾਈਦਾ, ਆਪਦਾ ਖਾਈਦਾ, ਤੇ ਕਿਸੇ ਨੂੰ ਤਾਂ ਨਹੀਂ ਕਹਿੰਦੀਆਂ।
ਸੇਵੀਆਂ ਬਣਾ ਕੇ ਦੇ ਦਿਓ ਸਿੱਧੀ ਤਰ੍ਹਾਂ, ਨਹੀਂ ਲੈ ਨਹੀਂ ਫਿਰ,
ਕਿਉਂ, ਕਾਹਦੇ ਵਾਸਤੇ? ਉਹ ਰਸੋਈ ਉੱਤੇ ਸਾਰਾ ਕੁਝ ਪਿਆ, ਜਾ ਕੇ ਬਣਾ ਕੇ ਖਾ ਲਾ।
ਇਹਦਾ ਕਰਦਾ ਸੇਵੀਆਂ ਨੂੰ ਜੀ।
ਨਹੀਂ ਫਿਰ ਮੈਨੂੰ ਟੇਢੀ ਉਂਗਲੀ ਕਰਨੀ ਆਉਂਦੀ ਆ।
ਤੂੰ ਟੇਢੀ ਹੀ ਕਰ ਲੈ।
ਅਗਰ ਟੇਢੀ ਅਸੀਂ ਤੇਰੇ ਸਾਰਾ ਤੇ ਹੱਥ ਨਹੀਂ ਟੇਢਾ ਕਰ ਦਾਂਗੇ ਤੇਰਾ, ਟੇਢੀ ਉਂਗਲੀ ਕਰ।
ਆਏਂ ਕਿਵੇਂ ਕਰ ਦੋਗੀਆਂ ਤੁਸੀਂ? ਜਿਆਦਾ ਮੂੰਹ ਪਾਈ ਜਾਂਦੀ ਹੋਗੀਆਂ।
ਮੂੰਹ ਕੀ ਪਾਈ ਜਾਨੀ ਆ?
ਆ ਲੈਣ ਦੇ ਫਿਰ ਉਹਨੂੰ ਸਾਰਾ ਕੁਝ ਦੱਸਦੀ ਆ ਵੀ ਐਂ ਬੋਲਦੀਆਂ ਨੇ।
ਫੇ ਆਈ ਆ ਤੇਰੇ ਬੰਦੇ ਤੋਂ ਤੂੰ ਹੀ ਡਰਦੀ ਆ, ਅਸੀਂ ਤਾਂ ਕੋਈ ਨਹੀਂ ਡਰਦੀ ਆ। ਐ ਲੱਤ ਪਾੜ ਕੇ ਖਾ ਜਾਣਾ ਤੈਨੂੰ, ਦੇਖੀ।
ਐਂ ਤਾਂ ਤੂੰ ਕੀ ਖਾ ਜਾਏਂਗੀ?
ਹਾਂ ਖਾ ਜੀ।
ਕਰਦੀ ਦੇਖ ਕੇ ਮਰੀਅਲ ਜੀ।
ਲੈ ਤੂੰ ਕਿਉਂ ਬੋਲੀ ਜਾਨੀ ਆ?
ਹਾਂ ਮਰੀਅਲ ਜੀ, ਤੂੰ ਤਾਂ ਖੜੀ ਮੈਂ ਕਹਿੰਦੀ
ਤੂੰ ਘੰਟਾ ਹੋ ਗਿਆ ਬੜਬੜ ਕਰਦੀ ਨੂੰ, ਮੈਂ ਕੱਦੀ ਸੁਣਦੀ ਆਂਗੀ ਤੈਨੂੰ।
ਹਾਂ।
ਬੁੜ ਬੁੜ ਤਾਂ ਤੁਸੀਂ ਉੱਥੇ ਖੜੀਆਂ ਕਰੀ ਜਾਂਦੀ ਹੋ।
ਫਿਰ ਤੂੰ ਸੇਵੀਆਂ ਸੇਵੀਆਂ ਕਰਨ ਆਈ ਜਾਂਦੀ, ਚੱਕ ਕੇ ਬਣਾ ਕੇ ਖਾ ਲੈ ਸੇਵੀਆਂ।
ਬਣਾ ਕੇ ਖਾ ਲੈ।
ਬਣਾ ਕੇ ਦੇਵੋ, ਮੈਂ ਤਾਂ ਕੁਛ ਨਹੀਂ ਕਰਨਾ ਹੈਗਾ।
ਸਾਥੋਂ ਨੀ ਬਣਦੀਆਂ ਬੁਣਦੀਆਂ।
ਮੈਂ ਤਾਂ ਕਹਿ ਕੇ ਆਈ ਸੀਗੀ ਵੀ ਭਾਈ ਮੈਥੋਂ ਤਾਂ ਕੁਛ ਹੁੰਦਾ ਨਹੀਂ ਹੈਗਾ।
ਫਿਰ ਉਹਨੂੰ ਕਹਿ ਕੇ ਆਈ ਤੀ, ਸਾਨੂੰ ਤਾਂ ਨੀ ਕਹਿ ਕੇ ਆਈ।
ਹਾਂ, ਸਾਨੂੰ ਪੁੱਛ ਕੇ ਆਈ ਸੀ।
ਪਹਿਲਾਂ ਉਹ ਆਰਡਰ ਲਾਉਂਦਾ ਸੀ, ਹੁਣ ਤੂੰ ਲਾਉਣ ਲੱਗ ਗਈ।
ਕਰਕੇ ਬਣਾ ਕੇ ਦੇ। ਇਹ ਆਰਡਰ ਤਾਂ ਚੱਲੂਗਾ ਹੀ।
ਚਲਾ ਲੈ ਜੀ ਚਲਾਉਣਾ,
ਆ ਉਹਦੇ ਦੇ ਠੇਕਾ ਉਹਦਾ ਹੀ ਖਾਂਦੇ ਹੋ 5 ਕਿੱਲਿਆਂ ਦਾ।
ਸਾਨੂੰ ਕੋਈ ਨੀ ਦਿੰਦਾ ਠੇਕੇ ਠੁਕੇ ਤੇ ਬਾਹਰੇ ਖਵਾਇਆ ਹੁੰਦਾ।
ਹੋਰ ਕਿੱਧਰ ਜਾਂਦਾ? ਬਾਹਰੇ ਤਾਂ ਹੋਰ ਪਾਸੇ ਤੁਰਿਆ ਫਿਰਦਾ ਧੱਕੇ ਖਾਂਦਾ।
ਪਤਾ ਨੀ ਸਾਨੂੰ ਤਾਂ ਕਿੱਥੇ
ਨਾ
ਨਹੀਂ ਕਿਹੜੇ ਵੇਲੇ ਇਹਦੇ ਘਰ ਵਾਲੇ ਨੇ ਪੈਸੇ ਦਿੱਤੇ ਸਾਨੂੰ?
ਫਿਰਦਾ,
ਕਿਹੜੇ ਵੇਲੇ ਖਵਾਏ ਨੇ ਸਾਨੂੰ
ਮੈਨੂੰ ਕੀ ਪਤਾ।
ਹੁਣ ਜਿਹੜਾ ਕੁਛ ਬਣਾਈ ਜਾਂਦੇ ਹੋ ਕਿੱਥੋਂ
7 ਕਿੱਲਿਆਂ ਨੇ?
ਇਹ
ਖਾਣੀ ਹੋ?
ਆਹੋ ਬਣਾਇਆ, ਸਾਡੇ ਤਾਂ ਕਰਦੇ
ਕਿੱਥੋਂ
ਲਾਲ ਗੋ ਜੀ
ਨਹੀਂ ਕੁਛ ਵੀ, ਸਾਡੇ ਤਾਂ ਕੁਛ ਨਹੀਂ ਕਰਦੇ।
ਖਾਣੀ ਹੋ ਤੁਸੀਂ? ਕੀ ਕਰਦੇ ਨੇ? ਟੂਟੀਆਂ ਲਾ ਕੇ ਮਾਂ ਨਾਲ ਇਧਰੋਂ ਤੁਰ ਜਾਂਦੇ ਨੇ, ਕੁਛ ਨਹੀਂ ਕਰਦੇ ਹੈਗੇ।
ਹਾਂ ਟੂਟੀਆਂ ਲਾ ਕੇ ਤੇਰੇ ਵਾਲਾ ਸਾਥ।
ਤੇਰੀਆਂ ਉਹਦੀਆਂ ਟੂਟੀਆਂ ਤੈਨੂੰ ਚੁੱਭਦੀਆਂ ਨੇ ਹੈਂ।
ਉਹ ਤਾਂ ਚੁੱਭਣਗੀਆਂ ਹੀ ਫਿਰ।
ਆਹੋ ਤੇਰੇ ਵਾਲਾ ਤਾਂ ਪਤਾ ਨਹੀਂ ਕੀ ਕੁਛ ਕਰਦਾ, ਮੈਂ ਕਹਿੰਦੀ ਆ ਹਨਾ।
ਚੰਗਾ ਫਿਰ
ਚੁੱਪ ਬਹਿ ਜਾ ਚੁੱਪ ਕਰਕੇ, ਤੇ ਪਤਾ ਹੀ ਹੈ ਫਿਰ ਨਾਲੇ ਵੀ ਮੈਂ ਕੀ ਕੁਛ ਕਰ ਸਕਦੀ ਆ।
ਬਹਿ ਜਾ, ਕੀ ਕਿਉਂ ਬਹਿ ਜਾ? ਬਹਿ ਜਾ ਬਹਿ ਜਾ ਕਰਦੀ ਫਿਰਦੀ ਆ।
ਕੀ ਕੁਛ ਕਰ ਦੇਂਗੀ ਤੂੰ?
ਨਾਲੇ ਤੁਹਾਨੂੰ ਪਤਾ ਹੀ ਹੈ ਵੀ ਮੈਂ ਕਿਹੜੇ ਲਾਣੇ ਚੋਂ ਆ।
ਕਿਹੜੇ ਹਣੇ ਚੋਂ
ਹਾਂ ਕਿਹੜੇ ਲਾਣੇ ਤੂੰ ਐ?
ਮੈਂ ਕਲੇਸੀਆਂ ਦੇ ਲਾਣੇ ਚੋਂ ਆ, ਪਾੜ ਕੇ ਖਾ ਜੂ, ਨਾਲੇ ਅੰਦਰ ਸਾਹ ਨਹੀਂ ਕੱਢਣਾ ਫਿਰ ਤੁਹਾਡਾ।
ਖਾ ਜੂੰਗੀ ਤੂੰ ਪਾੜ ਕੇ, ਐਵੇਂ ਪਾੜ ਕੇ ਖਾ ਜਾਏਂਗੀ ਤੂੰ।
ਕਰਦੀ ਦੇ ਕੀ ਹੈਗੀ ਕਮੀਣੀ।
ਊਂ ਅੱਖਾਂ ਜਿਹੀਆਂ ਦਿਖਾਈ ਜਾਂਦੀ ਆ ਬਿਨਾਂ ਮਤਲਬ ਤੋਂ, ਬਿਨਾਂ ਮਤਲਬ ਤੋਂ।
ਕੋਈ ਬਸ ਪਤਾ ਨੀ ਕੀ ਸਮਝਦੀ ਆ ਆਪਦੇ ਆਪ ਨੂੰ।
ਤੂੰ ਸੇਵੀਆਂ ਖਾਣੀਆਂ, ਸੇਵੀਆਂ ਪਿੱਛੇ ਕੁੱਤੀ ਕਲੇਸ਼ਾ ਸਾਡੇ ਨਾਲ ਕਰਨੀ, ਉਹਨੇ ਚਿਰ ਤਾਂ ਬਣਾ ਕੇ ਖਾ ਲੈਂਦੀ।
ਆਹੋ
ਬਣਾ ਕੇ ਦੇਵੋ, ਬਣਾ ਕੇ ਤੇ ਭੱਜੀਆਂ ਫਿਰੋਂਗੀਆਂ, ਸਾਰਾ ਕੁਝ
ਤੂੰ ਬਣਾ ਲੈ ਨੂਡਲ ਜਿਹੜੇ
ਆ
ਕਰੋਂਗੀਆਂ।
ਬਣਦੇ ਨੇ।
ਜਿੰਨੀ ਦੇਰ ਤੂੰ ਜ਼ਬਾਨ ਚਲਾਨੀ ਉਨੀ ਦੇਰ ਤਾਂ ਬਣਾ ਕੇ ਵੀ ਖਾ ਲੈ।
ਜਦੋਂ ਤੁਸੀਂ ਕਰਦੀਆਂ ਕਿ ਨਹੀਂ? ਨਹੀਂ ਤੁਹਾਨੂੰ ਮੈਂ ਦੱਸਾਂ ਪਤਾ।
ਨਹੀਂ ਕਰਦੇ ਨੇ ਕਿਵੇਂ ਮੱਚੀ ਜਾਨੀ ਆ, ਪਹਿਲਾਂ ਉਹ ਮੱਚੀ ਜਾਂਦੀ, ਹੁਣ ਤੂੰ ਆ ਗਈ ਦੂਜੀ।
ਫਿਰ ਸਿੱਧੀ ਹੋ ਕੇ ਬਣਾ ਕੇ ਦੇ, ਨਹੀਂ ਚੱਪਲ ਵਗਦੀ ਆਊਗੀ ਨਾਲੇ ਫਿਰ।
ਆਏ ਕਿਵੇਂ ਆਊਗੀ ਚ ਬਣਾ
ਬਣਾ ਦੇ
ਹੋ ਜਾ ਪਰੇ।
ਲੈਂਦੇ
ਆ ਫਿਰ ਉਹ ਮਰਜ਼ੀ ਬਣਾ ਦੇ।
ਚਾਂਬੜੀਆਂ ਨੇ ਜ਼ਿਆਦੇ, ਇਹ ਸੁਣਦੀ ਨਹੀਂ ਕਿਸੇ ਦੀ, ਘੰਟਾ ਹੋ ਗਿਆ ਲਾਪਰ ਲਾਪਰ ਕਰਦੀਆਂ ਨੂੰ। ਲੈ ਸੇਵੀਆਂ ਖਾ ਕੇ ਤਾਂ ਨਜ਼ਾਰਾ ਆ ਗਿਆ। ਨੀ ਕੁੜੀਓ, ਚਾਹ ਬਣਾ ਲਓ ਟਾਈਮ ਨਾਲ ਉੱਠ ਕੇ, ਨਾਲੇ ਕਿਤੇ ਇੱਥੇ ਹੀ ਪਈਆਂ ਰਹੋ।
ਆ ਦੇਖ ਲਾ, ਨਵਾਂ ਜੱਬ ਪਾ ਕੇ ਬਿਠਾ ਕੇ ਰੱਖਤਾ ਘਰੇ, ਬਘਿਆੜੀ ਲਿਆ ਕੇ ਬਿਠਾ ਦੀ, ਵੜ ਵੜ ਖਾਂਦੀ ਆ ਆਪਾਂ ਨੂੰ।
ਨਹੀਂ ਹੋਰ ਇਹਦੇ ਨਾਲ ਤੋਂ ਦੀ ਸੇਵਾ ਕਰ ਲੈਂਦੇ ਚੰਗੇ ਨਾ।
ਉਹਦੀ ਵੀ ਕੰਜਰ ਦੀ ਕਰੀ ਸੀ ਸੇਵਾ ਤਾਂ, ਹੁਣ ਇਹ ਕਿਹੜਾ ਪਤਾ ਸੀ ਵੀ ਆਹ ਚੰਦ ਚਾੜ ਕੇ ਰੱਖੂਗਾ।
ਨਹੀਂ ਲੋਕਾਂ ਨੂੰ ਤਾਂ ਦੱਸਦਾ ਫਿਰਦਾ ਹੈ, ਮੈਨੂੰ ਰੋਟੀਆਂ ਨਹੀਂ ਸੀ ਦਿੰਦੀਆਂ।
ਨਾ ਉਹੀ ਭੌਂਕਦਾ ਫਿਰਦਾ ਤੇ ਕੁੱਤਿਆਂ ਵਾਂਗੂ ਭਕਾਈ ਮਾਰਦਾ ਫਿਰਦਾ ਸੀ।
ਤਾਂ ਹੀ ਤੀਵੀਂ ਲਿਆ ਕੇ ਖੜੀ ਕਰਤੀ ਮੁਰੇ।
ਬਘਿਆੜੀ ਆ ਤੀਵੀਂ ਕਾਹਨੂੰ ਆ ਉਹ? ਮੈਨੂੰ ਤਾਂ ਟੈਨਸ਼ਨ ਨਾਲ ਸਿਰ ਦੁਖੀ ਜਾਂਦਾਗਾ ਇੰਨਾ ਜ਼ਿਆਦਾ।
ਕੀ ਹੋ ਗਿਆ ਹੁਣ ਤੁਹਾਨੂੰ?
ਹੋਣਾ ਕੀ ਹੈ, ਉਹੀ ਗੱਲਾਂ ਕਰਦੀਆਂ ਜਿਹੜੀ ਲਿਆ ਕੇ ਬਿਠਾਤੀ ਸਾਡੇ ਸਿਰ ਤੇ।
ਉਹ ਤਾਂ ਹੁਣ ਹੋਣੀ ਸੀਗੀ, ਉਹ ਤਾਂ ਦੀਂਦੀ ਸੀਗਾ ਜਦੋਂ ਤੁਸੀਂ ਨਹੀਂ ਕੁਛ ਦਿੰਦੇ ਚਾਹ ਰੋਟੀ, ਤੁਹਾਡਾ ਕਿਹੜਾ ਹੱਥ ਟੁੱਟਦੇ ਸੀ।
ਖੇ ਪਾਤੀ ਸਿਰ 'ਚ। ਬਿੰਦੇ ਝੱਟੇ ਕਹਿ ਦੇਣਾ ਕੁਛ ਦਿੰਦੀਆਂ ਨਹੀਂ ਦਿੰਦੀਆਂ ਨੀ, ਰੋਟੀ
ਹਾਂ,
ਕਿਉਂ ਨਹੀਂ ਦਿੰਦੀਆਂ?
ਦਿਹਾੜੀ ਫੜਾਈ ਜਾਂਦੀ ਸੀ, ਹੋਰ ਕੀ ਫੜਾ ਦਈਏ ਉਹਨੂੰ?
ਉਹ ਮੈਨੂੰ ਪਤਾ, ਮੈਨੂੰ ਸਾਰਾ ਪਤਾ ਲੱਗਦਾ ਆਂਢ ਗੁਆਂਢ ਚੋਂ ਵੀ ਕਿੰਨਾ ਕੁ ਕੁਛ ਦਿੰਦੇ ਹੋ ਤੁਸੀਂ ਉਹਨਾਂ ਨੂੰ।
ਤੂੰ ਫੜਾ ਦਿੰਦਾ ਭਾਈ, ਅਸਾਂ ਹੱਥ ਤਾਂ ਫੜਾਈ ਨੀ ਜਾਂਦੀ ਸੀ ਫਿਰ ਹੋਰ ਕੀ ਦੱਸ ਕਰਦੀ ਉਹਨੂੰ।
ਹਾਂ, ਫੜਾ ਦਿੰਦਾ। ਤੁਹਾਨੂੰ ਬਥੇਰਾ ਕਿਹਾ ਵੀ ਭਾਈ ਉਹਨੂੰ ਚਾਹ ਰੋਟੀ ਦੇ ਦਿਆ ਕਰੋ ਟਾਈਮ ਸਿਰ। ਆ ਹੁਣ ਨਵਾਂ ਬੰਜ ਕੱਟਤਾ, ਜਿਹੜੇ 5 ਕਿੱਲੇ ਆਉਂਦੇ ਸੀ ਉਹ ਵੀ ਗਏ ਹੱਥੋਂ।
ਜੋ ਉਹ ਤਾਂ ਜਾਣੀ ਸੀ ਫਿਰ ਹੁਣ ਉਹ ਮਹਾਰਾਣੀ ਜਿਹੜੀ ਬਿਠਾਈ ਹੈਗੀ, ਉਹ ਤਾਂ ਬਘਿਆੜੀ ਆ, ਉਹ ਤਾਂ ਐ ਪੈਂਦੀ ਆ ਭੱਜ ਭੱਜ ਕੇ ਡਰਾਉਂਦੀ ਆ ਸਾਨੂੰ।
ਹਾਂ, ਜਾਣੀ ਸੀਗੇ। ਉਹ ਡਰਾਊ ਨਹੀਂ ਅਗਲੀ, 5 ਕਿੱਲੇ ਦੀ ਮਾਲਕਣਾ ਬਰੋਬਰ ਦੀ ਬਣ ਗਈ।
ਨਾ 5 ਕਿੱਲਿਆਂ ਦੀ ਮਾਲਕਾ ਫਿਰ ਜਾਂ ਉਹ ਜਿਹੜੇ ਉਦਣ ਦਾ ਖਾਂਦਾ ਸੀ ਉਹ ਖਰਚਾ ਦੇਵੇ ਸਾਡਾ।
ਦੇਈ ਖੜਾ ਤੁਹਾਨੂੰ ਢਾਵੇਂ ਜ਼ਮੀਨ ਨਹੀਂ ਪਾਈ ਅਗਲੇ ਦੀ,
ਹਾਂ, ਜ਼ਮੀਨ ਕਿਹੜੀ ਵਾਹੀ ਹੈ ਜ਼ਮੀਨ ਨੂੰ?
5 ਕਿੱਲੇ ਪਾਉਂਦੇ ਨਹੀਂ ਰਹੇ।
ਮਾਤਾ ਦਾ ਐ ਹੁੰਦਾ ਸੀ ਪੂਰਾ ਅੱਗ ਲੱਗਿਆ ਵਾਂਗ ਕੁੱਤੇ ਦੀ ਪੂਛ ਨੂੰ ਜਿਵੇਂ ਅੱਗ ਲੱਗੀ ਹੁੰਦੀ
ਹਾਂ, ਮੱਚੂ ਅਗਲਾ ਭਾਈ ਜਦੋਂ ਅਗਲੇ ਦੀ ਜ਼ਮੀਨ ਪਾਉਂਦੇ ਫਰੀ ਖਾਤੇ।
ਟਾਈਮ ਨਾਲ ਖਾਂਦਾ ਸੀ, ਟਾਈਮ ਨਾਲ ਪੀਂਦਾ ਸੀਗਾ, ਹੈ ਹੋਰ ਦੱਸ ਉਹਨੂੰ ਕੀ
ਹਾਂ।
ਉਹ ਕਿਹੜਾ ਖਾਂਦਾ ਪੀਂਦਾ ਸੀ?
ਚਾਹੀਦਾ ਸੀ? ਟਾਈਮ ਨਾਲ ਉਹਨੂੰ
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਉਹਨੂੰ ਚੀਜ਼ ਦੇਵੋ, ਠੀਕ ਹੈ ਕਿ ਨਾ?
ਧੋਤਾ ਕੱਪੜਾ ਚਾਹੀਦਾ।
ਜਦੋਂ ਚਾਹ ਬਣਾਉਣੀ ਆ ਉਹਨੂੰ ਸਿੱਧੇ ਮੱਥੇ ਆਇਆ ਬਾਹਰ, ਉਹਨੂੰ ਚਾਹ ਦੀ ਘੁੱਟ ਚਾਹੇ ਜੱਗ 'ਚ ਪਾ ਕੇ ਰੱਖ ਦੋ।
ਉਹ ਖਾਣ ਦੇ ਉਹਦੇ ਚੱਜ ਨਹੀਂ ਸੀ ਹੈਗੇ, ਸਭ ਕੁਝ ਫੜਾਉਂਦੇ, ਸਭ ਕੁਝ ਫੜਾਉਂਦੇ ਸੀ।
ਲੱਛਣ ਸੀ ਚੱਜ ਦੇ ਉਹਦੇ, ਲੱਛਣ ਚੱਜ ਦੇ ਨਹੀਂ ਸੀ ਉਹਦੇ।
ਲੱਛਣ ਛੋਡੇ ਨਹੀਂ ਹੈਗੇ ਸੀ ਦੇਣ ਤੇ ਚਾਹ ਰੋਟੀ ਦੇ, ਠੀਕ ਆ? ਦੂਜੇ ਨੂੰ ਦੋਸ਼ ਨਾ ਦਿਆ ਕਰੋ, ਆਪਦੇ ਮੰਜੇ ਥੱਲੇ ਜੁੱਤੀ ਮਾਰ ਲਓ।
ਉਹ ਤਾਂ ਬੁੱਢੀ ਘੋੜੀ ਕੋ ਉਹ ਗੱਲ ਹੋ ਗਈ ਲਾਲ ਲਗਾਮ।
ਬੁੱਢੀ ਕੁੜੀ ਲਾਲ।
ਨਾ ਫਿਰ ਸਾਨੂੰ ਕਹਿ ਸਕਦਾ ਸੀ ਫਿਰ ਤੀਵੀਂ ਲਿਆਉਣ ਨੂੰ ਦੱਸ ਉਹਨੂੰ ਕੀ ਹੋਇਆ ਸੀ।
ਹਾਂ, ਕਦੇ ਸੇਵੀਆਂ ਬਣਾ ਦੋ, ਕਦੇ ਹੁਕਮ
ਕਹਿੰਦਾ ਤਾਂ ਹੈਗਾ ਹੀ ਤੁਹਾਨੂੰ,
ਫਿਰ ਟਾਈਮ ਨਾਲ ਹੀ ਵਿਆਹ ਲੈਂਦਾ, ਹੁਣ ਇਹ ਉਮਰ ਸੀ ਉਹਦੀ।
ਚਲਾਉਂਦੀ ਆ।
ਕਹਿੰਦਾ ਤਾਂ ਹੈਗਾ ਹੀ ਤੁਹਾਨੂੰ, ਮੈਨੂੰ ਗੁਆਂਢੀਆਂ ਨੇ ਸਾਰਾ ਦੱਸਿਆ, ਕਹਿੰਦਾ ਤੁਹਾਡੇ ਕੁੱਤ ਕਲੇਸ਼। ਕਹਿੰਦੇ
ਗੁਆਂਢੀਆਂ ਨੂੰ ਜੋ ਦੱਸਦਾ ਸੀ ਉਹੀ ਹੁੰਦਾ ਸੀਗਾ।
ਫਿਰ ਘਰੇ ਦਾ ਮਾੜੀ ਮੋਟੀ ਭਾਫ ਦੇ ਦਿੰਦਾ
ਗੁਆਂਢੀਆਂ ਦਾ ਕਿਹੜਾ ਮੂੰਹ ਫੜਿਆ ਹੋਇਆ, ਗੁਆਂਢੀ ਕਿਹੜਾ ਘੱਟ ਨੇ, ਜਿੰਨੇ ਮੂੰਹ ਓਨੀਆਂ ਗੱਲਾਂ ਹੁੰਦੀਆਂ ਨੇ, ਹੋਰ ਕੀ ਹੁੰਦਾ।
ਨਾ, ਘਰੇ ਦਾ ਭਾਫ ਦੇ ਦਿੰਦਾ ਮਾੜੀ ਮੋਟੀ, ਘਰੇ ਦਾ ਘਰਦਿਆਂ ਦਾ ਪਤਾ ਲੱਗਦਾ।
ਹਾਂ,
ਕਿੰਨੇ ਗਏ ਤਾਂ ਤੁਹਾਨੂੰ ਮੈਂ ਕਹਿਤਾ ਸੀ ਵੀ ਉਹਨੂੰ ਚਾਹ ਰੋਟੀ ਦੇ ਦਿਆ ਕਰੋ, ਕੱਲਿਆਂ ਨੂੰ ਤੁਹਾਨੂੰ ਮੈਂ ਕਹਿਣਾ ਹੈਗਾ। ਹੁਣ ਉਹਦੇ ਸਾਹਮਣੇ ਕਹਿਣਾ ਵੀ
ਹੋਰ ਕਿਵੇਂ ਉਹਦੀ ਆਰਤੀ ਉਤਾਰੀ, ਮੇਰੇ ਤਾਂ ਜੀ ਅੱਕ ਗਿਆ। ਮੈਨੂੰ ਤਾਂ ਹੁਣ ਉਹ ਵੀ ਇੰਨੀ ਬੁਰੀ ਲੱਗਦੀ ਆ, ਬੈਠੀ ਮੰਜੇ ਤੇ ਦੈਂਕੜੀ ਜੀ
ਆਰਡਰ ਐ ਮਾਰਦੀ ਹੈ ਜਿਵੇਂ ਪਤਾ ਨਹੀਂ ਕਿਹੜੇ।
ਹੁਣ ਤਾਂ ਲੱਗੂਗੀ, ਹੁਣ ਤਾਂ ਲੱਗੂ ਬੈਠੀ ਬੁਰੀ, ਹੁਣ ਤਾਂ ਲੱਗੂ।
ਦੋਨਾਂ ਜੀ ਕਿੱਥੇ ਰੋਡਾ ਲਾਈ ਹੈਗੀ, ਉਹ ਰੋਡਾ ਲੱਗਿਆ ਹੋਇਆ ਤੇ ਹੁਣ ਆਪ ਦੋ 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 ਰੋਡੇ ਲੱਗ ਗਏ।
ਰੋਡਾ ਲਾਈ ਆ,
ਬੈਠ ਕਰੀ ਜਾਓ ਇਹਨਾਂ ਦੀ ਸੇਵਾ ਬੈਠਿਆਂ ਦੀ।
ਉਹ ਤਾਂ ਕਰਨੀ ਪਊਗੀ, ਉਦੋਂ ਤੁਹਾਨੂੰ ਦੀਂਦਾ ਸੀ।
ਫਿਰ ਪਰੇ ਮੈਥੋਂ ਨੀ ਇੱਥੇ ਇਹੋ ਜਿਹਾ ਕੰਜਰਖਾਨਾ ਸੁਣਿਆ ਜਾਂਦਾ।
ਨਾ ਲੈ ਕੇ ਤਾਂ ਉਹੀ ਆਇਆ, ਆਪੇ ਬਣਾ ਖਵਾਵੇ ਉਹਨੂੰ, ਅਸੀਂ ਨੌਕਰਾਣੀਆਂ ਥੋੜੀ ਲੱਗੀਆਂ ਹੋਈਆਂ ਉਹਦੇ ਉਮਰੇ।
ਫਿਰ ਅੱਡ ਕਰ ਦੋ, ਵਾਲਾ ਕਰ ਦੇ।
ਆਪੇ ਹੋ ਜੂ ਅੱਡ, ਸਾਥੋਂ ਨੀ ਅੱਡ ਹੁੰਦਾ।
ਹਾਂ,
ਅੱਡ ਕੌਣ ਕਰੂ? ਉਹਦੇ ਹੱਥ 'ਚ ਸਾਰੀ ਪੂੰਜੀ ਆ। ਕਹਿੰਦਾ ਤੇ ਤਾਂ ਮਾਰਤੀ ਭਕਾਈ ਵੀ ਅੱਡ ਹੋ ਜੂ, ਤੂੰ ਅੱਧੂ ਦਿਮਾਗ ਖਰਾਬ ਕਰੀ ਜਾਂਦਾ ਰਹਿਣਾਗਾ।
ਹਾਂ, ਨਿੱਕੀ ਦਵਾਨੀ ਤਾਂ ਕਦੀ ਹੱਥ 'ਚ ਨਹੀਂ ਫੜਾਈ ਸਾਡੇ ਹੈ।
ਸਾਰਾ ਕੁਛ ਉਹਦੇ ਹੱਥ 'ਚ ਆ।
ਫੜ ਲਾਂਗੇ ਫਿਰ ਉਹਦੇ ਨਾਲ ਕਰ ਲੈਂਦੇ ਆ ਗੱਲ ਵੀ ਭਾਈ ਜਿਹੜੀ ਆਮਦਨ ਆ ਉਹਦਾ ਹਿਸਾਬ ਕਰ।
ਵੀ ਆਪਦਾ ਹਿੱਸਾ ਰੱਖ, ਸਾਡਾ ਹਿੱਸਾ ਦੇ।
ਕਬੀਲਦਾਰੀ ਪਹਿਲਾਂ ਤੋਂ ਉਹਦੇ ਹੱਥ ਦੇ ਦੇ, ਚਾਰ ਪੈਸੇ ਉਹਦੇ ਕੋਲੇ ਨੇ।
ਫਿਰ ਸੋਨੂੰ ਉਦੋਂ ਦਾ ਨਹੀਂ ਦਿੰਦਾ ਸੀਗਾ?
ਤਾਂ ਹੀ ਛਾਲਾਂ ਮਾਰਦਾ ਫਿਰਦਾ ਹੈ, ਤਾਂ
ਤਾਂ ਹੀ ਮਾਰਦਾ ਸਾਲਾ।
ਸੋਨੂੰ ਨਹੀਂ ਦਿੰਦਾ ਸੀ ਉਦੋਂ ਦਾ ਵੀ
ਹੀ ਛਾਲਾਂ ਮਾਰਦਾ ਹੈ।
ਸਾਲਾ ਨਹੀਂ ਮਾਰਦਾ।
ਚਾਰ ਪੈਸੇ ਕੋਲ ਨੇ, ਚਾਹ ਨਹੀਂ ਰੋਟੀ ਨਹੀਂ ਵਾਲੇ ਟਾਈਮ ਸਿਰ।
ਸਾਨੂੰ ਨੀ ਸਿਕੰਜਰ ਦਾ ਪਤਾ ਵੀ ਇਹੋ ਜਿਹਾ ਕੁਛ ਕਰੂ।
ਹਾਂ,
ਤੇਰੇ ਕੋਲ ਤਾਂ ਆਹੀ ਗੱਲ ਆ, ਹੋਰ ਕੋਈ ਗੱਲ ਹੈਗੀ ਆ ਤੇਰੇ ਕੋਲ?
ਮੇਰੇ ਕੋਲ ਤਾਂ ਬਹੁਤ ਗੱਲਾਂ ਨੇ, ਕੱਪੜੇ ਲੀੜਾ ਉਹ ਨਹੀਂ ਉਹਨੂੰ ਧੋ ਕੇ ਦਿੰਦੇ ਸੀ, ਸਾਰੀਆਂ ਗੱਲਾਂ ਨੇ ਮੇਰੇ ਕੋਲ, ਕੀ ਨਹੀਂ ਹੈਗੀਆਂ।
ਤੂੰ ਧੋ ਲਿਆ ਕਰਦਾ ਫਿਰ ਸੱਤ ਧੋਤੇ ਜਾਂਦੇ, ਨਾਲੇ ਉਹ ਤਾਂ ਤੁਹਾਡੇ ਜਿਹੜੀ ਰੰਨ ਲਿਆਂਦੀ ਆ।
ਹਾਂ, ਉਹ ਤਾਂ ਐ ਮਾਰਦੀ ਆ ਆਰਡਰ ਜਿਵੇਂ ਟਾਟਾ ਬਿਰਲਾ ਨਾਲ ਉਹਦੀ ਪਿੱਠ ਲੱਗਦੀ ਹੁੰਦੀ ਆ ਹੈ।
ਦਵਾ ਲੂਗਾ ਅਗਲਾ।
ਆਹੋ, ਨਿਕਲੀ ਉਧਲੀ ਆ ਗਈ, ਪਤਾ ਨੀ ਕਹਿੰਦੇ ਜਵਾਕ ਜਵੂਕ ਛੱਡ ਕੇ ਆਈ, ਕਿੱਥੋਂ ਲਿਆ ਕਿੱਥੋਂ ਨਹੀਂ ਖਰੀਦ ਕੇ।
ਪਤਾ ਨੀ ਕਿੱਥੋਂ
ਚਲੋ ਮੈਂ ਕੀ ਲੈਣਾ ਹੈਗਾ ਉਹਦਾ, ਹੁਣ ਤੁਹਾਡੀ ਮਰਜ਼ੀ ਆ।
ਕੰਜਰ। ਲੈਣਾ ਵਧੀਆ, ਤੇਰੇ ਹੱਥੋਂ ਵੀ ਗਿਆ ਸਾਰਾ ਕੁਛ। ਤੂੰ ਪੰਜ ਕਿੱਲਿਆਂ ਨਾਲ ਕੀ ਕਰ ਲੇਗਾ, ਮੈਨੂੰ ਐਂ ਤਾਂ ਦੱਸ ਦੇ।
ਉਹ ਫਿਰ ਢਾਈ ਢਾਈ ਦੋਨਾਂ ਨਹੀਂ ਆਉਂਦੇ।
ਖਬਰੇ ਕਿੱਥੋਂ ਆਈ ਆ ਉਹ, ਕਿੱਥੋਂ ਰਹਿ।
ਜਦੋਂ ਤੈਨੂੰ ਦੇਣਾ ਸੀ ਤਾਂ ਖਬਰ ਪਹਿਲੇ ਦਿਨ ਤੋਂ ਕੀ ਸਕੀਮ ਮਥੀ ਹੋਈ ਸੀ।
ਹਾਂ,
ਸੋਨੂੰ ਉਲਝਾਉਂਦਾ ਤੁਰਿਆ ਫਿਰਦਾ ਤੇ ਉਹਦਾ।
ਆਹ ਨੂੰ ਉਲਝਾਉਂਦਾ ਤੁਰਿਆ ਫਿਰਦਾ ਸੀ, ਤੁਹਾਡੇ ਕਰਕੇ ਤਾਂ ਉਹਨੇ ਵਿਆਹ ਨਹੀਂ ਕਰਾਇਆ।
ਹਾਂ, ਹੋਰ ਹੁਣ ਕਿਉਂ ਕਰਾ ਲਿਆ ਫਿਰ?
ਨੀ ਖਬਰੇ ਕਿੱਥੋਂ ਆਈ ਆ ਉਹ, ਖਬਰੇ ਇਹਦੇ ਨਾਲ ਧੋਖਾ ਨਾ ਕਰ ਜੇ।
ਖਬਰਾਂ ਕਿੱਥੋਂ ਆਈ ਆ? ਹਾਂ, ਖਬਰਾਂ ਕੀ ਕਰੀਏ ਕੀ ਨਾ ਖਬਰ
ਕਰ ਜਾਂਦੇ ਵਧੀਆ ਵਧੀਆ, ਧੋਖਾ ਕਾਹਨੂੰ ਕਰਦੀ ਅਗਲੀ ਨੂੰ, ਮੌਜਾਂ ਨਾਲ ਚੜੀ ਚੜਾਈ ਨੂੰ ਬੈਠੀ ਨੂੰ ਸਭ ਕੁਛ ਮਿਲਦਾ, ਉਹਦੇ ਗੋਝੀਆਂ ਰੱਖੀਆਂ ਹੋਈਆਂ, ਉਹਨੂੰ ਕੱਢ ਕੱਢ ਦਿੰਦਾ, ਚੰਗੇ ਸੋਹਣੇ
ਮੌਜਾਂ ਨਾਲ ਕੀ ਚੜੀ ਚੜਾਈ।
ਦਿੰਦਾ ਦਊਗਾ।
ਕੱਪੜੇ ਪਵਾਉਂਦਾ, ਚੰਗਾ ਸੋਹਣਾ ਕਹਿੰਦਾ ਖਾ। ਸੇਵੀਆਂ ਨੂੰ ਤਾਂ ਹੀ ਤਾਂ ਆਰਡਰ ਲਾਉਂਦੀ ਸੀ ਬੈਠੀ।
ਉਹਦਾ ਇਹੀ ਕੁੱਤ ਕਲੇਸ਼ ਹੈ ਬਸ।
ਸਾਨੂੰ ਤਾਂ ਖਾਣ ਨੂੰ ਪੈਂਦੀ ਸੀਗੀ, ਸੇਵੀਆਂ ਕਾਹਦੀਆਂ ਖਾਣੀਆਂ ਸੀ, ਸਾਨੂੰ ਖਾਂਦੀ ਸੀ ਉਹ।
ਹੁਣ ਆਪਣੇ ਨਾਲ ਕੰਜਰੀ ਕਲੇਸ਼ ਕਰੀ ਜਾਇਆ ਕਰੂ, ਲੜੀ ਜਾਇਆ ਕਰੂ, ਹੋਰ ਉਹਨੂੰ ਕੋਈ ਗੱਲ ਨਹੀਂ।
ਚਿੜੀਆ ਘਰ ਬਣਾਤਾ ਉਹਨੇ ਤਾਂ।
ਹਾਂ, ਲੜੀ ਜਾਇਆ ਕਰੋ,
ਬਣ ਗਿਆ, ਬਣਾਤਾ ਕੀ ਬਣ ਗਿਆ,
ਹਾਂ,
ਕੰਜਰਖਾਨਾ ਲਾਈ ਰੱਖਿਆ ਕਰੋ ਸਾਰੀ ਦਿਹਾੜੀ।
ਉਹਨੂੰ ਕੰਜਰ ਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ
ਹੁਣ ਲੱਗ ਗਿਆ ਕੰਜਰਖਾਨਾ।
ਹਾਂ,
ਕੀ ਬਖੇਰੂ ਪਾਇਆ ਘਰ ਚ, ਖੇਰੂ ਖੇਰੂ ਕਰਕੇ ਧਰਤਾ। ਚੰਗਾ ਭਲਾ ਸੀ ਸਿਰੇ ਚ ਤਾਂ ਉਹਦੀਆਂ ਲੱਤਾਂ ਹੋਈਆਂ ਪਿੱਛੇ, ਹੁਣ ਉਹਨੂੰ ਕੀ ਲੋੜ ਤੇ ਡੋਲੇ ਲਿਆਉਣ ਦੀ।
ਉਹ ਚਮਕੀਲੇ ਦਾ ਗਾਣਾ ਸੀ
ਨਾ ਦਾੜੀ ਉਹਦੀ ਚਿੱਟੀ ਹੋਈ ਹੈ, ਕਾਲੀ ਕਰਕੇ ਰੱਖਦਾ ਦੱਸ ਹੈ।
ਬੁੜੇ ਨੂੰ ਪਟੋਲੇ ਵਾਲੀ, ਉਹ ਚਮਕੀਲੇ ਦਾ ਗਾਣਾ ਸੀਗਾ ਜਿਵੇਂ, ਉਵੇਂ ਹੁਣ ਇਹ ਰੱਖੂਗਾ, ਉਰੇ ਕੱਢੂ ਜਲੂਸ।
ਕਾਲੀ ਕਰੀ ਫਿਰ ਉਹਨੇ ਤਾਂ ਸਾਰਾ ਕੁਝ ਜਲੂਸ ਕੱਢਣਾ ਦੀ ਕੱਢਤਾ ਜਿਹੜਾ ਕਰਨਾ।
ਹੁਣ ਦੇਖੀ ਤਾਂ ਸੀ ਕਿੰਨੇ ਰੁਪਈਏ ਖਰਾਬ ਕਰੂ ਇਹਦੇ ਪਿੱਛੇ।
ਅਸੀਂ ਕੀ ਦੇਖਣਾ।
ਖਬਰ ਆ ਇਹ ਇਹਦੇ ਪਿੱਛੇ ਲੱਗ ਕੇ ਕਿੰਨਾ ਕੁ ਘਰ ਲੈ ਕੇ ਜਾਊ ਲੁੱਟ ਕੇ, ਪਤਾ ਕੁਛ?
ਉਹ ਤਾਂ ਹੋਊਗਾ ਹੀ ਫਿਰ।
ਵਧੀਆ ਵਧੀਆ ਮਾਂ ਜੇ, ਮੈਂ ਤਾਂ ਕਹਿੰਦੀ ਹਾਂ ਵਧੀਆ ਹੋ ਜੇ।
ਹਾਂ,
ਖਬਰੇ ਕਿੱਥੋਂ ਆਈ ਹੈ, ਖਬਰੇ ਕਿਹੜੀ ਜਾਤ ਹੈ ਉਹਦੀ ਕੀ।
ਐ ਨਹੀਂ ਪਤਾ 4 ਰੁਪਈਏ ਲੈ ਕੇ ਤੁਰਦੀ ਬਣੇ, ਕੀ ਕਰ ਲਾਂਗੇ ਆਪਾਂ?
ਹਾਂ,
ਹੁਣ ਰੂਪੇ ਦਾ ਤਾਂ ਮੈਂ ਤਾਂ ਕਹਿੰਦੀ ਹਾਂ ਭੱਠਾ ਬਹਿ ਜੇ ਉਹਦਾ, ਇਹ ਜਿਹੜਾ ਬੇੜਾ ਬੈਠੇ ਵਾਲੇ ਦਾ, ਜਿਹੜਾ ਰੂਪੀ ਇਹੋ ਜਿਹਾ ਚੰਦ ਚੜਾਇਆ ਰੂਪੇ ਨੇ, ਮਾਰੀ ਜੜ ਵਾਲੇ ਨੇ,
ਰੂਪੀ ਨੇ ਭੈਣ ਦੇ ਖਸਮ ਨੇ ਸਾਰਾ ਕੁਝ ਕਿਹਾ ਇਹਨਾਂ ਨੂੰ। ਇਹਨੂੰ ਉਂਗਲਾਂ ਰੂਪਾ ਹੀ ਲਾਉਂਦਾ ਸੀ ਉਂਗਲਾਂ, ਮੈਨੂੰ ਸਭ ਪਤਾ। ਠੀਕ ਹੈ, ਜਿੱਦਾਂ ਵਿਚੋਲੇ ਕੋਲੇ ਗਏ ਨੇ ਉਦੋਂ ਵੀ ਰੂਪਾ ਨਾਲ ਸੀਗਾ, ਮੈਨੂੰ ਸਾਰਾ ਦੱਸਿਆ ਹੈਗਾ।
ਕਿੰਨਾ ਦਿਮਾਗ ਖਰਾਬ ਕਰਿਆ ਕੰਜਰ ਨੇ।
ਰੂਪੇ ਨਹੀਂ ਕਿਹਾ, ਕਹਿੰਦਾ ਵੀ ਹਾਂ, ਕਹਿੰਦਾ ਇਹਨੂੰ ਕਹਿੰਦਾ ਰੋਟੀ ਟੁੱਕ ਨਹੀਂ ਦਿੰਦੀਆਂ, ਠੀਕ ਆ, ਚਾਹ ਰੋਟੀ ਕੱਪੜਾ ਲੀੜਾ ਧੋ ਕੇ ਨਹੀਂ ਦਿੰਦੀਆਂ।
ਤੂੰ ਦੇ ਦੇ ਕੇ ਰੋਟੀ ਟੁੱਕ ਰੂਪੇ ਨੂੰ, ਤੂੰ ਕਹਿੰਦਾ ਆ ਬੰਜ ਤਾਂ ਨਾ ਕੱਢਦਾ, ਉੱਥੇ ਹੀ ਬਿਠਾ ਲੈਂਦਾ ਆਪਦੇ ਘਰੇ।
ਉਹ ਤਾਂ ਆਪ ਬਹਿੜੇ ਬੈਠੇ ਵਾਲਾ, ਉਹ ਤਾਂ ਆਪ ਬਹੁਤ ਕੰਜਰ ਬੰਦਾ, ਉਹ ਤਾਂ ਸਵਾਦ ਲੈਂਦਾ ਲੋਕਾਂ ਦੇ ਘਰ ਦਾ ਸਵਾਦ ਲੈਂਦਾ, ਉਹਨੂੰ ਹੋਰ ਕੀ
ਕੰਜਰ ਆ ਇਹੋ ਤੋਂ ਤਾਂ ਕੱਲਾ ਹੀ
ਇਹੋ ਜਿਹੇ ਤਾਂ ਮਰਦੇ ਵੀ ਨਹੀਂ ਸਾਲੇ, ਇਹੋ
ਚਾਹੀਦਾ?
ਸੋਨੂੰ ਤਾਂ ਕੱਲਾ ਰੂਪਾ ਹੀ ਨਹੀਂ ਸਮਿਆ, ਸੋਨੂੰ ਤਾਂ ਕੱਲਾ ਰੂਪਾ ਸਮੇ ਹੀ ਨਹੀਂ ਜਿਹੜਾ
ਜਿਹਾ ਮਰਦੇ ਨਹੀਂ। ਹਾਂ।
ਸਾਹਮਣੇ ਕੀ ਹੁਣ ਆਇਆ ਜਿਵੇਂ ਮਾਰਦਾ ਸਾਲਾ ਮਰਿਆ ਸੱਪ ਗੱਲ ਨਾ ਪੈ ਜੇ।
ਚੰਦ ਚਾੜਤਾ।
ਲੈ ਦੱਸ ਕਿਹੜਾ ਵੇਲਾ ਹੋ ਗਿਆ, ਰੋਟੀ ਦੇ ਲਵੇ ਨਹੀਂ ਲੱਗਦੀਆਂ ਵੀ ਰੋਟੀ ਟੁੱਕ ਕਰ ਲੋ, ਸਾਰਾ ਕੁਛ ਲਿਆਂਦਾ ਪਿਆਗਾ, ਲਿਆਂਦੀ ਚੀਜ਼ ਵੀ ਨਹੀਂ ਬਣਾ ਸਕਦੀਆਂ। ਨੀ ਕਿ ਕੁੜੀਏ, ਨਾ ਵੱਡੀ ਨਿਕਲਦੀ ਆ ਨਾ ਛੋਟੀ ਨਿਕਲਦੀ ਆ, ਪਤਾ ਨੀ ਕੀ ਕਰੀ ਜਾਂਦੀਆਂ ਨੇ ਅੰਦਰ। ਸੁਣ ਲਾ,
ਕੀ ਬੜ ਬਰਾਟੇ ਕਰੀ ਜਾਨੀ ਆ?
ਉਹ ਰੋਟੀ ਰੂਟੀ ਦਾ ਟਾਈਮ ਨਹੀਂ ਹੋਇਆ, ਰੋਟੀ ਕਰ ਲੋ।
ਕਰ ਲਾਂਗੇ, ਐਡੀ ਛੇਤੀ ਕਿਹੜਾ ਤੈਨੂੰ ਕਤੂਰੇ ਚੁੰਗ ਗਏ?
ਕਿਹੜਾ ਦਾ ਟਾਈਮ ਹੋਇਆ ਪਿਆਗਾ?
ਲਾ ਕਿੱਧਰੋਂ ਕਿਹੜਾ ਟਾਈਮ ਹੋ ਗਿਆ?
ਨਾਲੇ ਉਹਦਾ ਉਹ ਮਟਰ ਪਨੀਰ ਤੇ ਗੋਭੀ ਲਿਆਂਦੀ ਪਈ, ਉਹ ਧਰ ਲੋ ਜਾ ਖਾਣੀ।
ਇੱਕੋ ਹੀ ਬਣੂਗੀ, ਦੋ ਦੋ ਨਹੀਂ ਬਣਦੀਆਂ।
ਦੋਏ ਬਣਨਗੀਆਂ, ਉਹ ਦੋਏ ਕਹਿ ਕੇ ਗਿਆਗਾ,
ਕਿਉਂ? ਲੈ ਵਿਹਲੇ ਅੱਧੀ ਰਾਤ ਹੋ ਜੂ, ਸਿਆਲ ਦੇ ਦਿਨ ਨੇ।
ਦੋ ਤਾਂ ਜਾਣੀ ਹੋਗੀ। ਕੀ ਤੁਹਾਨੂੰ ਉਹ ਹੁੰਦਾਗਾ, ਇੱਕ ਜਾਣੀ ਉਹ ਕਰ, ਪਸ਼ੂਆਂ ਦਾ ਕਰ ਲੋ ਪਹਿਲਾਂ।
ਲੈ ਹੋਰ ਪਸ਼ੂਆਂ ਬਸੇਰਿਆਂ ਦਾ ਨਹੀਂ ਕਰਨਾ।
ਨਾ ਤੂੰ ਵੀ ਕਰ ਲੈ, ਤੂੰ ਬਿਠਾਉਣ ਨੂੰ ਲਿਆਂਦੀ ਆ।
ਆਹੋ ਬੈਠਾ ਨੂੰ ਲਿਆਂਦੀ ਆ।
ਹਾਂ, ਇਹਦਾ ਇਹ ਮੁਖੜਾ ਦੇਖੀ ਜਾਓ।
ਮੈਨੂੰ ਨੀ ਪਤਾ ਤੁਹਾਡੇ ਪਸ਼ੂ ਪਸੇਰਿਆਂ ਦਾ, ਨਾਲੇ ਮੈਨੂੰ ਰਸੋਈ ਦੇ ਕੰਮ ਦਾ ਕੋਈ ਪਤਾ ਨਹੀਂ ਹੈਗਾ। ਬਣਾ ਲਓ ਜਿਹੜਾ ਕੁਛ ਕਰਨਾਗਾ।
ਜਦੋਂ ਬੰਦਾ ਖਾਣ ਜਾਣਦਾ ਉਦੋਂ ਬਣਾਉਣ ਨਹੀਂ ਜਾਣਦਾ ਹੈਗਾ। ਜਦੋਂ ਖਾ ਸਕਦੀ ਆ ਬਣਾ ਵੀ ਸਕਦੀ ਆ।
ਨਾਲੇ ਮੈਂ ਬਣਵਾਉਂਗੀ, ਨਾਲੇ ਮੈਂ ਖਾਊਂਗੀ। ਬੰਦੇ ਦੀਆਂ ਧੀਆਂ ਬਣ ਕੇ ਬਣਾ ਲਓ ਸਿੱਧੀ ਤਰ੍ਹਾਂ।
ਸਾਥੋਂ ਤਾਂ ਬਣਦੀਆਂ ਨੀ, ਆਪ ਹੀ ਬਣਾ ਕੇ ਖਾ ਲਾ।
ਐ ਕਿਵੇਂ ਨੀ ਬਣਦੀ? ਮੈਨੂੰ ਬਣਵਾਉਣਾ ਵੀ ਆਉਂਦਾ, ਨਾਲੇ ਪਹਿਲਾਂ ਪਤਾਗਾ।
ਹੁਕਮਾਂ ਦੀ ਰਾਣੀ ਹੁਕਮ ਚਲਾਉਂਦੀ ਹੈਗੀ।
ਨਾ ਤੇਰੀ ਸ਼ਕਲ ਹੀ ਵੇਖਣ ਨੂੰ ਲਿਆਉਂਦਾ।
ਦੇਖ
ਆਹੋ ਸਾਕਲ ਦੇਖਣ ਨੂੰ ਹੀ ਲਿਆਂਦਾ।
ਉਹਦਾ ਫਿਰ ਉਹ ਹੋਇਆ ਪਿਆ ਨਾ, ਹੁਣ ਬੁੱਢੀ ਉਮਰੇ ਵਿਆਹ ਕਰਾਇਆ, ਸ਼ਕਲ ਦੇਖਣੀ ਦੇਖੂਗਾ।
ਹਾਂ ਫਿਰ ਚਾਹੇ ਜੋ ਕੁਛ ਮਰਜ਼ੀ ਕਰੇ,
ਹਾਂ
ਤੜਕੇ ਤਿਆਰ ਹੋ ਕੇ ਸੁਰਖੀ ਬਿੰਦੀ ਲਾ ਕੇ ਬਹਿ
ਸੋਚਦਾ ਕੁਛ
ਫਿਰ ਬੱਬਰ ਤਾਂ ਭਰ ਲਿਆ ਕਰੋ ਆਪਦਾ।
ਜਾ।
ਸਾਤੋਂ ਨੀ ਫਿਰ ਇਹ ਬਣਾ ਲਓ ਸਿੱਧੀ ਹੋ ਕੇ, ਨਹੀਂ ਫਿਰ ਮੈਨੂੰ ਟੇਢੀ ਉਂਗਲੀ ਪਹਿਲਾਂ ਵਾਂਗ ਕਰਨੀ ਪਊਗੀ।
ਚਾਰ ਦਿਨ ਟੇਢੀ ਰੱਖਿਆ ਕਰ ਇਹਨੂੰ, ਸਿੱਧੀ ਨਾ ਰੱਖੀ।
ਇਹ ਨਹੀਂ ਹੁੰਦੀ, ਇਹ ਟੇਢੀ ਕਰਕੇ ਕੰਮ ਚੱਲੂਗਾ।
ਹਾਂ
ਤੁਸੀਂ ਤਾਂ ਸਾਰਾ
ਹੱਸਿਆ ਪਹਿਲਾਂ ਸਾਰੀ ਉਮਰ ਕੰਜਰ ਨੇ ਟੇਢੀ ਕਰਕੇ ਰੱਖੀ ਉਂਗਲੀ, ਹੁਣ ਤੂੰ ਟੇਢੀਆਂ ਤੇ ਆ ਜਾ।
ਆਹੋ ਇਹੀ ਚੱਲੂਗਾ ਬਈ, ਇਹੀ ਚੱਲੂਗਾ ਕੰਮ ਤਾਂ। ਤੁਸੀਂ ਪਹਿਲਾਂ ਉਹਨੂੰ ਹੀ ਉਹ ਕਰੀ ਜਾਂਦੇ ਸੀ, ਹੁਣ ਨੀ ਇਹ ਕੰਮ ਚੱਲਦਾ ਹੈਗਾ।
ਆ ਸਾਰੀ ਦਿਹਾੜੀ ਸੁਰਖੀ ਬਿੰਦੀ ਲਾ ਕੇ ਬੈਠੀ ਰਹਿੰਦੀ ਐ, ਸਾਨੂੰ ਦੱਸ
ਤੈਨੂੰ ਦੇਣੀ। ਹਾਂ ਬੈਠੀ ਰਹਿੰਦੀ ਆ,
ਲਿਆ ਕੇ
ਦਿੰਦੀ
ਹੱਥ ਜਾਂਦੀ ਆ।
ਦਿੰਦਾ ਤਾਂ ਲਾਉਣੀ ਆ, ਲਿਆ ਕੇ ਦੇ ਤੁਹਾਡੀ ਚੱਕਦੀ ਆ ਮੈਂ
ਨਿਹਾਲ ਲੱਗਦਾ ਜਿਵੇਂ ਕਰੰਗਾਵਾੜੀ ਚੋਂ ਆਈ ਹੁੰਦੀ ਹੈਗੀ।
ਆ ਦੱਸ,
ਕਰਦੀਆਂ ਦੇਖ ਕਿੰਨੇ ਲੱਛਣ
ਕਰੰਗਾਵਾੜੀ ਚੋਂ ਨਹੀਂ ਆਈ ਹੁੰਦੀ।
ਲੱਛਣ ਤਾਂ ਤੂੰ ਕਰਦੀ ਆ।
ਮਾਣੋ ਦਿੱਲੀ ਜੀ।
ਤੇ ਤੁਹਾਡਾ ਮੈਂ ਚੱਕ ਕੇ ਲਾਉਣੀ ਆ, ਮੈਨੂੰ ਤਾਂ ਲਿਆ ਕੇ ਦਿੰਦੇ ਨੇ।
ਚੱਕ ਕੇ ਲਾਉਂਦੀ ਆ। ਹੁਣ ਇਹ ਤੇਰੀ ਉਮਰ ਹੈ ਚੱਕ ਕੇ ਲਾਉਣ ਦੀ?
ਇਹ ਤਾਂ ਲਾਉਂਗੀ ਮੈਂ ਉਹ ਲਿਆ ਕੇ ਸਾਰਾ ਕੁਝ
ਮੂੰਹ ਤਾਂ ਦੇਖ ਲਾ ਆਪਦਾ, ਨਹੀਂ ਮੂੰਹ ਤਾਂ ਦੇਖ ਲਾ।
ਚੱਲ ਜਿਹਾ ਜਿਹਾ ਹੈਗਾ ਹੈਗਾ ਸੋਡਾ ਕਹਿੰਦੇ ਝੁਰੜੀਆਂ ਜਿਹੀ ਵਾਲੀਆਂ।
ਐਡੀ ਐਡੀ ਤਾਂ ਝੂਰੀਆਂ ਪਈਆਂ ਤੇਰੇ ਆ ਮੂੰਹ।
ਆਡਾ ਲਾ ਲੂਗੀ ਜਦੋਂ ਖਾਣ ਦਾ ਟਾਈਮ ਹੁੰਦਾ, ਆਡਾ ਲਾ ਕੇ ਬਹਿ ਜਾਂਦੀ।
ਆਹੋ
ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਹਾਂ ਮੈਨੂੰ ਤਾਂ ਕੋਈ ਕੰਮ ਨਹੀਂ ਹੈਗਾ, ਮੈਨੂੰ ਤਾਂ ਖਾਣ ਤੱਕ ਮਤਲਬ ਆ। ਸਿੱਧੀ ਹੋ ਕੇ ਚੱਲ, ਸਿੱਧੀ ਹੋ ਕੇ ਤੁਰ ਮੈਂ ਚੱਪਲ ਚੱਕ ਲੂੰ।
ਖਾ ਤਾਂ ਲਿਆ ਕਰ ਢੰਗ ਨਾਲ।
ਆਰਾਮ ਨਾਲ ਬਣਾ ਕਿੱਥੇ ਰੋਡਾ ਲੱਗੀਆਂ ਨੇ
ਬਣਾ ਦਿੰਨੇ ਆ, ਇਹ ਬਚਦੀ ਹੈਗੀ।
ਬਣਾ ਲੈਂਦੇ ਆ, ਰੌਲਾ ਪਾਈ ਐਵੇਂ ਜਦੋਂ ਦੇਖੋ ਆਪ ਜੁੱਤੀ ਚੱਕ ਲੂ, ਜੁੱਤੀ ਚੱਕ ਲੂ।
ਕਰਦੀਆਂ ਦੇਖ ਨੇ ਚਰਿੱਤਰ ਇਹ ਸਾਰੀ ਉਹ ਇਹ ਤਪਾਉਣ ਨੂੰ ਰੋਡਾਂ ਲੱਗੀਆਂ ਹੋਈਆਂ ਗੀਆਂ। ਐ ਬੋਲਦੀਆਂ ਨੇ ਜਿਵੇਂ ਲਾਬਰ ਲਾਬਰ, ਤੁਹਾਨੂੰ ਮਾਂ ਬਾਪ ਨੇ ਕੁਛ ਸਿਖਾਇਆ ਹੀ ਨਹੀਂ।
ਨਹੀਂ ਆ ਜਾ ਪਰੇ, ਡੰਮ ਦੀ ਮੱਥਾ, ਹੁਣ ਤੂੰ ਉੱਥੇ ਖੜੀ ਜਾਨੀ ਹੈਗੀ।
ਬਾਬਾ ਕਰਦੀਆਂ ਦੇਖ ਕਿਨੇ ਚਿੱਚੇ ਇਹ।
ਨਹੀਂ, ਇਹ ਤਾਂ ਸਾਰੀ ਦਿਹਾੜੀ ਸਾਡੇ ਤੋਂ ਕੰਮ ਹੀ ਲੈਂਦੀ ਰਹਿੰਦੀ। ਇਹੋ ਜਿਹਾ ਕੀ ਕਰੀਏ ਵੀ ਇਹ ਤੋਂ ਕੰਮ ਲਈ? ਇਹੋ ਜਿਹਾ ਕੋਈ ਜੁਗਾੜ ਤਾਂ ਲਾਣਾ, ਨਹੀਂ ਤਾਂ ਇਹ ਤਾਂ ਸਾਡੇ ਤੋਂ ਸਾਰੀ ਦਿਹਾੜੀ ਕੰਮ ਲਈ ਰੱਖ, ਸਾਨੂੰ ਤਾਂ ਨੌਕਰਾਣੀਆਂ ਬਣਾ ਕੇ ਰੱਖ ਲਿਆ ਇਹਨੇ। ਹਾਂ, ਇਹਨੂੰ ਐ ਤਾਂ ਆਖਦੀ ਆਂ ਵੀ ਮੇਰੇ 'ਚ ਤਾਂ ਕਸਰ ਆਉਂਦੀ। ਹਾਂ, ਐਂ ਕਰਦੀ ਆਂ, ਮੈਂ ਇੱਕ ਲੈਣ ਗਈ ਆ ਪਾਣੀ, ਮੈਂ ਨਾ ਵਾਲ ਖਿਲਾਰ ਲੈਣੀ, ਹੋਰ ਨਹੀਂ ਕਰਦੀ। ਇਹਨੂੰ ਆ ਦੱਸਾਂਗੀ ਮੇਰੇ 'ਚ ਕਸਰ ਆਉਂਦੀ ਆ। ਆ ਗਈ।
ਹਾਏ ਇਹਨੂੰ ਕੀ ਹੋ ਗਿਆ? ਮੈਨੂੰ ਤਾਂ ਲੱਗਦਾ ਇਹਨੂੰ ਕਾਸਰ ਹੋ ਗਈ ਕਾਸੇ ਦੀ। ਹਾਏ ਹਾਏ, ਇਹਨੂੰ ਕੀ ਹੋ ਗਿਆ? ਉਹ ਤਾਂ ਜਮੀ ਨੀ ਬੋਲਦੀ ਬੋਲਦੀ, ਕੁਛ ਵੀ ਨੀ ਕਰਦੀ। ਕੀ ਹੋ ਗਿਆ ਇਹਨੂੰ? ਕੀ ਹੋ ਗਿਆ ਤੈਨੂੰ?
ਕੁਛ ਨਹੀਂ ਹੋਇਆ ਮੈਨੂੰ, ਮੈਂ ਤੁਹਾਡੀ ਦਾਦੀ ਆ।
ਦਾਦੀ? ਕੀ ਕਰਨ ਆਈ ਆ ਤੂੰ?
ਤੁਸੀਂ ਮੇਰੀ ਨੂੰਹ ਤੋਂ ਕੰਮ ਕਰਾਉਨੇ ਹੋ, ਤੁਸੀਂ ਉਹਨੂੰ ਕੰਮ ਵਾਲੀ ਬਣਾਇਆ ਹੋਇਆ ਹੈ। ਇੰਨਾ ਕੰਮ ਨਹੀਂ ਤੁਸੀਂ ਉਹਨਾਂ ਤੋਂ ਲੈਣਾ, ਤੁਸੀਂ ਉਹਨੂੰ ਬਿਠਾ ਕੇ ਉਹਦੀ ਸੇਵਾ ਕਰਿਆ ਕਰੋ।
ਕੋਈ ਨਾ, ਸਾਤੋਂ ਗਲਤੀ ਹੋ ਗਈ, ਹੁਣ ਨਹੀਂ ਅਸੀਂ ਇਹ ਕਰਦੇ ਕੰਮ ਕੁੰਮ ਕਰਾਇਆ ਕਰਦੇ। ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ। ਮੈਂ ਤੁਹਾਨੂੰ ਪਾਣੀ ਲਿਆ ਕੇ ਦੇਵਾਂ?
ਹਾਂ, ਪਾਣੀ ਲਿਆ ਕੇ ਦੇ। ਨਾਲੇ ਉਹ ਮੇਰੀ ਨੂੰਹ ਤੋਂ ਕੰਮ ਨਹੀਂ ਕਰਾਉਣਾ ਕਿਸੇ ਨੇ, ਉਹਨੂੰ ਬਿਠਾ ਕੇ ਉਹਦੀ ਸੇਵਾ ਕਰਿਆ ਕਰੋ, ਉਹਨੂੰ ਚਾਹ ਪਾਣੀ ਪੁੱਛਿਆ ਕਰੋ।
ਕੋਈ ਨਾ, ਜਿਵੇਂ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੇ।
ਰੋਟੀ ਪਾਣੀ ਬਣਾ ਕੇ ਦਿਆ ਕਰੋ। ਨਹੀਂ, ਮੈਂ ਤੁਹਾਡਾ ਖਹਿੜਾ ਨਹੀਂ ਛੱਡਣਾ।
ਤੁਹਾਨੂੰ ਮੈਂ ਪਾਣੀ ਲਿਆ ਕੇ ਦਿੰਨੀ ਹੈਗੀ। ਕੋਈ ਨਾ, ਜਿਵੇਂ ਤੁਸੀਂ ਕਹਾਂਗੇ ਅਸੀਂ ਉਵੇਂ ਹੀ ਕਰਿਆ ਕਰਾਂਗੇ।
ਹਾਂ ਹਾਂ, ਨੀ ਹੁਣ ਤੂੰ ਮੇਰੇ ਕਹੇ ਤੇ ਚੱਲ, ਨਹੀਂ ਮੈਂ ਫੇਰ ਆਜੂ, ਨਹੀਂ ਮੈਂ ਤੁਹਾਡਾ ਖਹਿੜਾ ਨਹੀਂ ਛੱਡਣਾ ਸਾਰੀ ਉਮਰ।
ਕੋਈ ਕੰਮ ਨਹੀਂ ਕਰਾਉਂਦੇ ਤੋਂ। ਨਾ ਜੀ ਨਾ, ਅਸੀਂ ਇਹੋ ਜਿਹਾ ਕੁਛ ਨਹੀਂ ਕਰਦੇ ਹੈਗੇ। ਕੋਈ ਨਾ, ਇਹ ਤੋਂ ਅਸੀਂ ਕੁਛ ਨਹੀਂ ਕਰਵਾਉਂਦੇ ਹੈਗੇ।
ਹਾਂ,
ਕੋਈ ਨਾ, ਮੈਂ ਤੁਹਾਡੀਆਂ ਲੱਤਾਂ ਘੁੱਟਦੀ ਆ, ਮੈਨੂੰ ਮਾਫ ਕਰ ਦਿਓ। ਮੈਂ ਕੁਛ ਨਹੀਂ ਕਹਿੰਦੀ ਹੈਗੀ ਤੁਹਾਨੂੰ। ਮੈਂ ਤਾਂ ਕੰਮ ਕੋਈ ਨਹੀਂ ਕਰਾਇਆ ਕਰਦੇ।
ਮੇਰੀਆਂ ਲੱਤਾਂ ਨਾ ਕੁੱਟੋ, ਮੇਰੀ ਨੂੰਹ ਦੀਆਂ ਕੁੱਟਿਆ ਕਰ, ਉਹਦੀ ਸੇਵਾ ਕਰਿਆ ਕਰ।
ਮੈਂ ਤੋਂ ਹੋ ਗਈ ਗਲਤੀ, ਮੈਨੂੰ ਮਾਫ ਕਰ ਦਿਓ।
ਗਲਤੀਆਂ ਤਾਂ ਤੂੰ ਬਹੁਤ ਕਰੀਆਂ ਨੇ, ਪਰ ਕੋਈ ਨਹੀਂ, ਮੇਰੀ ਨੂੰਹ ਨੂੰ ਤੁਸੀਂ ਤੰਗ ਨਹੀਂ ਕਰਨਾ।
ਹੁਣ ਨਹੀਂ ਕਰਦੇ ਹੈਗੇ ਕੋਈ ਗਲਤੀ ਅਸੀਂ, ਮੈਨੂੰ ਮਾਫ ਕਰ ਦਿਓ। ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਨੀ ਆ। ਲੈ ਦੱਸ, ਇਹਨੂੰ ਤਾਂ ਕਾਸਲ ਹੁੰਦੀ ਆ। ਮੈਨੂੰ ਤਾਂ ਇਹਨਾਂ ਨੇ ਦੱਸਿਆ ਹੀ ਨਹੀਂ ਹੈਗਾ। ਕੀ ਪਤਾ ਹੁਣ ਇਹ ਮੇਰੇ ਵਾਂਗਰੀ ਨਾ ਚਿੰਬੜ ਜੇ। ਮੈਂ ਤਾਂ ਇਹਨਾਂ ਨੂੰ ਸਾਰਾ ਕੁਝ ਦੱਸੂਗੀ ਵੀ ਇਹ 'ਚ ਤਾਂ ਬੇਬੇ ਆਉਂਦੀ ਆ ਆਪਣੇ ਵਾਲੀ। ਪਤਾ ਨਹੀਂ ਇਹਨਾਂ ਨੇ ਵੀ ਨਹੀਂ ਦੱਸਿਆ ਲੈ ਵੀ ਹਾਂ ਸਾਡੇ 'ਚ ਬੇਬੇ ਆਉਂਦੀ ਹੈ ਇਹਦੇ ਵਿੱਚ, ਵੀ ਤੁਸੀਂ ਇਹਨੂੰ ਬਾਹਲਾ ਉਹ ਨਾ ਕਰੋ। ਕੋਈ ਨਾ, ਦੱਸਦੀ ਆਂ ਆਥਣੇ ਕਿਤੇ ਹੋਰ ਮੇਰੇ ਮਗਰ ਇੱਲ ਬਲਾ ਚਿੱਬੜ ਜੇ, ਮੈਂ ਕੀ ਕਰੂੰਗੀ ਫਿਰ।
ਫੁਕਰਾ ਤਾਂ ਹੈ ਨਹੀਂ ਤੁਰਿਆ ਹੁੰਦਾ ਓਏ।
ਤਾਇਆ ਹੀ ਲੱਗਦਾ ਯਾਰ ਮੈਨੂੰ ਉਹ।
ਹਨਾ,
ਦੇਖ ਲੈ, ਵਿਆਹ ਕਰਾ ਕੇ ਭੈਣ ਚ ਤੋਰ ਦਾ ਵੀ ਫਰਕ ਪੈ ਗਿਆ।
ਤੋਰ ਚ ਫਰਕ ਪੈ ਗਿਆ।
ਚੌੜਾ ਹੋ ਕੇ ਤੁਰਦਾ ਹੁਣ ਤਾਂ, ਤੱਤੀਆਂ ਖਾਂਦਾ ਹੋਊਗਾ ਲੱਗਦਾ।
ਰੋਟੀ ਪਾਣੀ ਖਾਂਦਾ ਹੋਊ ਹੁਣ ਤਾਂ।
ਉਹ ਕੁਕਰਾ ਕਿਵੇਂ ਆ?
ਉਹ ਹੋਰ ਤਾਇਆ ਠੀਕ ਆ?
ਹੋਰ ਤਾਇਆ,
ਵਧੀਆ ਵਧੀਆ, ਮਹਾ ਨੰਦ ਮੰਗਲੀ ਹੋਏ ਪਏ ਨੇ ਹੁਣ ਤਾਂ।
ਫਿਰ ਵਿਆਹ ਕਰਾ ਕੇ ਲੈਣਾ ਨਜ਼ਾਰੇ।
ਮਹਾ ਨਜ਼ਾਰੇ ਛੱਡ, ਮੈਂ ਤਾਂ ਬੁੱਲੇ ਵੱਢਣ ਲੱਗ ਗਿਆ। ਮੈਂ ਤਾਂ ਧੰਨਵਾਦ ਤੇਰੀ ਕਰਦਾ ਹੈਂ।
ਹੁਣ ਤਾਂ ਤੱਤੀਆਂ ਰੋਟੀਆਂ ਮਿਲਦੀਆਂ ਨੇ ਫਿਰ ਤਾਂ।
ਛਾਪ ਜੀ ਲਾ ਵੀ ਦਿੱਤੀ ਜਿਹੜੀ ਮੈਂ ਦਿੱਤੀ ਤੀ ਉਹ ਤੈਨੂੰ ਹੈ।
ਉਹ ਹੀ ਲਾਤੀ ਤੀ, ਮੈਂ ਕਿਹਾ ਚੱਲ ਤੈਨੂੰ ਪਤਾ ਮਾਹੌਲ ਅੱਜ ਕੱਲ ਖਰਾਬ ਆ।
ਦੇਖ ਲਾ ਹੈ, ਸਾਂਭ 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 ਰੱਖਦਾ ਤੂੰ ਵੀ ਸਾਂਪਾਂ।
ਹਾਂ, ਸਾਂਭ ਕੇ ਰੱਖਣੀਆਂ ਪੈਂਦੇ ਨੇ, ਤੈਨੂੰ ਪਤਾ ਇਹੀ ਚੀਜ਼ਾਂ ਦਾ ਮੁੱਲ ਤਾਂ ਇਹੀ ਚੀਜ਼।
ਪੂਰੀ ਨਿੱਗਰ ਸਾਂਪ ਪਾਈ ਤੀ ਤੇਰੇ ਮੈਂ।
ਫਿਰ ਮੈਂ ਤੈਨੂੰ ਰਿਸ਼ਤਾ ਮਾੜਾ ਤਾਂ ਨਹੀਂ ਕਰਾਇਆ ਰਿਸ਼ਤਾ?
ਹਾਂ, ਰਿਸ਼ਤਾ ਤੇਰਾ
ਤੈਨੂੰ ਵੀ ਪੂਰੀ ਵਧੀਆ ਦਿੱਤੀ ਆ ਲੱਭ ਕੇ।
ਰਿਸ਼ਤਾ ਤੇਰਾ ਨਿੰਦਣ ਯੋਗ ਹੈ ਨਹੀਂ, ਰਿਸ਼ਤਾ ਤੇਰਾ ਪੂਰਾ ਵਧੀਆ ਕਰਾ ਦਿੱਤਾ ਕੱਟਮਾ।
ਆ ਬਸ
ਹਾਂ, ਰੋਟੀ ਤੱਤੀ ਰੋਟੀ ਮਿਲਦੀ ਆ, ਤੱਤੀ ਚਾਹ ਮਿਲਦੀ ਆ, ਧੋਤੇ ਸਮਾਰੇ ਕੱਪੜੇ ਪਾਉਣਾ, ਪ੍ਰੈਸ ਤਰੀਚਾਂ ਹਾਂ ਐ ਖੜੀਆਂ ਨੇ।
ਹੁਣ ਵਧੀਆ ਰੋਟੀ ਪਾਣੀ ਮਿਲਦਾ ਗਰਮ ਗਰਮ। ਹੁਣ ਬਸ ਫਿਰ ਹੁਣ ਤਾਂ ਨਜ਼ਾਰੇ ਲੈਣਾ, ਤੇਰੀ ਤੋਰ ਦੇਖ ਲਈ ਅਸੀਂ ਵੀ ਹੁਣ ਤਾਂ ਗੱਲ ਬਣੀ ਪਈ ਆ।
ਨਜ਼ਾਰੇ ਪੂਰੇ। ਮਹਾ ਤੂੰ ਪੁੱਛ ਨਾ ਕੋ ਯਾਰ, ਨਰਕ ਚੋਂ ਤੈਂ ਮੈਨੂੰ ਕੱਢ ਕੇ ਸਵਰਗ ਚ ਹੀ ਲਿਆਤਾ।
ਆਇਆ ਫਿਰ ਇਹੀ ਆ ਹੁਣ ਇਹੀ ਕੰਮ ਕਰਦੇ ਆ ਆਪਾਂ।
ਅਰੇ ਰਾਤ ਆਇਆ ਪੂਰੇ ਤਾਂ ਜ਼ਿੰਦਗੀ ਦੇ।
ਹਾਂ ਨਾ, ਬਹੁਤ ਵਧੀਆ ਯਾਰ।
ਆਪਾਂ ਲੋਕਾਂ ਦੇ ਭਲੇ ਕਰਦੇ ਆ, ਆਪਾਂ ਕਿਸੇ ਨੂੰ ਫਸਾਉਂਦੇ ਨਹੀਂ, ਆਪਾਂ ਗਲਤ ਰਿਸ਼ਤਾ ਕਿਸੇ ਦਾ ਕਰਾਉਂਦੇ ਨਹੀਂ।
ਮੈਂ ਤਾਂ ਹਾਂ ਨੇਰੇ 'ਚ ਹੀ ਫਿਰਦਾ ਸੀ ਭੈਣ ਦੇ ਖਸਮਾਂ ਦਾ। ਹੁਣ ਦੇਖ ਲੈ ਘਰਦਿਆਂ ਦਾ ਵੀ ਦੇਖ ਲਾ, ਤੇਰੇ ਛਾਲਿਆਂ ਦਾ ਦੂਜੇ ਪਾਸੇ ਮੂੰਹ ਲੱਗਿਆ ਪਿਆ ਗਾ।
ਹੁਣ ਤਾਂ ਉਹ ਵੀ ਸਿੱਧੇ ਕਰਤੇ ਹੋਣੇ ਤੈਨੇ ਵਿਆਹ ਤੋਂ ਬਾਅਦ।
ਮੱਚਦੇ ਨੇ, ਮੱਚਦੇ ਨੇ ਸਿੱਧੇ ਮਹਾ ਸੂਈ ਦੇ ਨੱਕੇ ਵਿੱਚ ਦੀ ਨੰਗੇ ਪਏ ਨੇ ਹੁਣ ਤਾਂ।
ਹੁਣ ਤਾਂ ਉਹਨਾਂ ਨੂੰ ਪਤਾ ਵੀ ਹੁਣ ਤਾਂ ਆਪਦਾ ਕਰਦਾ ਆਪਦਾ ਖਾਂਦਾ ਗਾ।
ਹਾਂ, ਹੋਰ ਸੈਂਟੀ ਕਿਵੇਂ ਬੈਠਾ?
ਵਧੀਆ ਵਧੀਆ, ਬਸ ਉਹ ਬੈਠੇ ਟਾਈਮ ਪਾਸ ਕਰੀ ਜਾਂਦੇ ਆ।
ਅੱਜ ਗਿਆ ਨੀ ਕੰਮ ਤੇ ਹੈ?
ਨਾ, ਅੱਜ ਛੁੱਟੀ।
ਬੀਜਤੀ ਤੁਸੀਂ ਤਾਂ ਕਣਕ ਜੀ ਮੈਂ ਕਿਹਾ।
ਹਾਂ ਹਾਂ, ਪਰਲੇ ਖੇਤ ਤੇ ਰਹਿ ਗਈ।
ਕੰਮ ਤੇ ਮੈਂ ਬੁਲਾ ਲਿਆ ਸੀ, ਮੈਂ ਕਿਹਾ ਚੱਲ ਆਇਆ ਸੱਥ 'ਚ ਬਹਿ ਜਾਂਦੇ ਆ, ਟਾਈਮ ਪਾਸ ਕਰ ਲਾਂਗੇ।
ਹਾਂ ਨਾ ਵਧੀਆ, ਹੋਰ ਘਰੇ ਤਾਂ ਫਿਰ ਬੁੜੀਆਂ 'ਚ ਕਿੱਥੇ ਜੀ ਲੱਗਦਾ ਗਾ ਉਹੀ।
ਹਾਂ
ਉਹ ਤੇ ਟਾਈਮ ਪਾਸ ਕਰੀ ਜਾਂਦੇ ਆ।
ਹਾਂ ਨਾ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਇੰਨੇ ਤਾਂ ਆਇਆ ਤੂੰ ਆ ਗਿਆ, ਤੇਰੇ ਨਾਲ ਗੱਲਾਂ ਬਾਤਾਂ ਮਾਰ ਲਈਆਂ, ਚੱਲ ਮਨ ਵਧੀਆ ਸੈੱਟ ਹੋ ਗਿਆ।
ਤੇ ਇਹਨਾਂ ਗੱਲਾਂ ਬਾਤਾਂ ਕਰ ਲਈਆਂ।
ਹਾਂ, ਗਰਾਊਂਡ 'ਚ ਨਹੀਂ ਜਾਂਦੇ ਹੁਣ, ਹਟ ਗਏ ਹੁਣ ਮਿਹਨਤ ਲਾਉਣਾ?
ਹੋਰ ਬਸ ਜਾਂਦੇ ਹੁੰਦੇ ਤਾਂ ਸਵੇਰੇ ਸਵੇਰੇ।
ਅੱਛਾ ਅੱਛਾ ਅੱਛਾ, ਚੱਲ ਵਧੀਆ ਯਾਰ, ਆਹੀ ਆ ਜਿਹੜਾ ਟਾਈਮ ਕਹਿੰਦੇ ਨੇ ਲੰਘ ਜੇ ਹਨਾ ਬੰਦੇ ਦਾ ਹੱਥ ਖੇਡ ਕੇ, ਉਹਦੇ
ਹਾਂ, 5-6 ਵਜੇ ਜਾਂਦੇ ਆਗੇ। ਹੋਰ ਵਧੀਆ ਗਾ।
ਹਾਂ ਤਾਇਆ,
ਵਰਗੀ ਮੌਜ ਨਹੀਂ। ਹੂੰ ਹੋ
ਹੁਣ ਤਾਂ ਵਧੀਆ ਚੱਲਦਾ ਘਰ ਬਾਰ।
ਘਰ-ਬਾਰ ਤਾਂ ਬਹੁਤ ਵਧੀਆ ਆਹੀ ਤੀ ਯਾਰ, ਪੁੱਛ ਗਿੱਛ ਹੈ ਨਹੀਂ ਤੀ ਜਿਹੜੀ ਹੁਣ ਵਧੀਆ ਹੋ ਗਈ ਅੱਗੇ ਤੋਂ।
ਉਹ ਚੱਲ ਵਧੀਆ, ਨਿਆਰੇ ਲੈ ਜ਼ਿੰਦਗੀ ਦੇ,
ਹਾਂ, ਹੁਣ ਵਧੀਆ ਤੇ
ਹਾਂ, ਫੁੱਲ ਮੱਚਦੇ ਨੇ ਉਹਨਾਂ ਨੂੰ ਤਾਂ
ਨੱਚਦੇ ਹੋਣਗੇ ਹੁਣ ਤਾਂ ਤੇਰੇ ਤੇ ਉਹ। ਹਾਂ, ਉਹਨਾਂ ਦਾ ਵਿਆਹ ਹੋ ਗਿਆ।
ਐ ਸੀ ਵੀ ਇਹਦਾ ਰਿਸ਼ਤਾ ਕਿੱਥੇ ਹੁੰਦਾ
ਚੱਲ ਹੁਣ ਕੁੜੀ
ਹਾਂ,
ਇਹਦਾ
ਤੇਰੀ ਘਰ ਵਾਲੀ ਹੁਣ ਤੇ ਵਧੀਆ ਉਹਨਾਂ ਨੂੰ ਸਿੱਧਾ ਕਰ ਦੂਗੀ।
ਤੇ ਕਰ ਦੂ।
ਸੁਭਾਅ ਵਧੀਆ ਉਹਦਾ।
ਆਪਾਂ ਤਾਂ ਕਿਹਾ ਵੀ ਕੰਮ ਡੱਕਾ ਤੈਨੂੰ ਤੋੜਨ ਦੀ ਲੋੜ ਨਹੀਂ, ਚੰਗਾ ਖਾ ਚੰਗਾ ਪਹਿਨ, ਸ਼ੌਕੇਲੇ ਆਮ ਕਰ ਦੂ ਤੈਨੂੰ।
ਆਪੇ ਕਰਨਗੇ।
ਹਾਂ, ਜੇ ਵੱਧ ਘੱਟ ਕੋਈ ਬੋਲਦਾ ਕਹ ਮੈਨੂੰ ਦੱਸ।
ਹਾਂ ਵੀ ਮੈਨੂੰ ਦੱਸ, ਵੱਧ ਘੱਟ ਐ ਤਾਂ ਕਿਵੇਂ ਬੋਲ ਜੂ ਕੋਈ ਫਿਰ ਹੈ?
ਹਾਂ
ਊਂ ਜਾਗਰ ਕਹਿੰਦੇ ਨੇ ਮੈਨੂੰ।
ਹਾਂ, ਬਸ ਤੂੰ ਕਹ ਐ ਵੀ ਉਹਨਾਂ ਦਾ ਮਨ ਹੋ ਗਿਆ ਵੀ
ਹਾਂ,
ਹਾਂ,
ਇੰਨੀ ਉਮਰ 'ਚ ਵਿਆਹ ਕਰਾ ਲਿਆ। ਵਿਆਹ ਕਰਾਉਣ ਨੂੰ ਕਿ ਵਿਆਹ ਜਦੋਂ ਮਰਜ਼ੀ ਕਰਾ ਸਕਦਾ ਬੰਦਾ।
ਵਿਆਹ ਤਾਂ 60-60 ਸਾਲ ਦੇ ਕਰਾਈ ਜਾਂਦੇ ਨੇ, ਮੇਰੀ ਤਾਂ ਹਜੇ ਉਮਰ ਹੀ ਕੋਈ ਨਹੀਂ।
ਹਾਂ, ਆਪਦੀ ਮਰਜ਼ੀ ਆ ਉਹਦਾ। ਹਾਂ, ਤੇਰੀ ਤਾਂ ਉਮਰ ਕੀ ਸੀ ਤਾਇਆ?
ਹਾਂ,
ਇਹ ਤਾਂ ਹੋਰ 40 42 ਸਾਲ ਦੀ ਆ।
40 42 ਸਾਲ।
38 40 ਦਾ ਹੀ ਆ ਊਂ।
ਹਾਂ
ਹਾਂ,
ਮੇਰੀ ਕਿਹੜਾ ਤਰੀਕ ਲਿਖੀ ਲੁਖੀ ਆ ਕਦੇ ਕਿਸੇ ਨੇ ਹੈ?
ਹਾਂ
ਪੱਕਾ ਅੰਦਾਜ਼ੇ ਨਹੀਂ ਹੈਗੇ, ਤਾਂ ਉਹ ਕਹਿੰਦੇ ਨੇ ਵੀ ਉਦੋਂ ਆਹ ਹੋਇਆ ਸੀ, ਉਦੋਂ ਹੋਇਆ ਸੀ ਤੂੰ।
ਹਾਂ ਤਾਇਆ, ਚੱਲ ਵਧੀਆ ਤੇਰਾ ਘਰ ਵਸ ਗਿਆ।
ਹਾਂ ਚੱਲ, ਹਾਂ ਘਰ ਬਸ ਗਿਆ।
ਹੋਰ ਟਾਈਮ ਨਾਲ ਜਵਾਬ ਜਵੂਬ ਲੈ ਲਈ ਤਾਇਆ।
ਆਹੋ, ਨਾ ਨਾ ਕੋਈ ਗੱਲ ਨਹੀਂ। ਹੋਰ ਮਾਰਨੀ ਕਿਹੜਾ ਘਰੇ ਆ ਜੀ, ਤੇਰਾ ਮੂੰਹ ਮਿੱਠਾ ਕਰਾਉਣ ਵਾਲੇ ਇਹਨੂੰ ਨੇ।
ਬਸ ਵਧੀਆ ਤਾਇਆ।
ਕੋਈ ਨਾ ਕੋਈ ਨਾ ਤਾਇਆ, ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
ਕੋਈ ਨਾ ਕੋਈ ਨਾ ਤਾਇਆ।
ਹਾਂ ਹਾਂ, ਹੋਰ ਚੱਲ ਚੰਗਾ ਹੈ,
ਵਧੀਆ ਵਾ ਤਾਇਆ। ਚੰਗਾ ਤਾਇਆ।
ਚੱਲ ਠੀਕ ਆ ਫਿਰ।
ਮੈਂ ਤਾਂ ਗਾਹਾਂ ਜਾਂਦਾ ਸੀ, ਮੈਂ ਭੋਗ ਅੱਜ ਉਹਨਾਂ ਦੀ ਬੁੜੀ ਜੀ ਮਰ ਗਈ ਸੀ
ਅੱਛਾ।
ਕਿੰਨਾ ਦੀ ਤਾਇਆ?
ਮੱਗਰ ਕੀ।
ਅੱਛਾ, ਉਧਰ ਚੱਲੇ ਤੀ।
ਹੋਰ ਹਾਂ ਹਾਂ, ਹੋਰ ਉੱਥੇ ਜਾਣਾ ਗੁਰਨਾਮ ਗੁਰਨਾਮ ਕੌਰ ਨਹੀਂ ਕਹਿੰਦੇ ਸੀ ਜਿਹਨੂੰ ਗੁਰਨਾਮ ਕੌਰ, ਉਹਦਾ ਭੋਗ ਆ।
ਠੀਕ ਆ, ਚੱਲ ਉਧਰ ਵੀ ਜ਼ਰੂਰੀ ਆ ਜਾਣਾ। ਹਾਂ,
ਅੱਛਾ,
ਤਕੜਾ ਸਮਾਨ ਸਮੂਨ ਵਧੀਆ ਕਰਨਗੇ, ਗੁਲਾਬ ਜਾਮਣਾ ਪਕੌੜੇ ਪਕੂੜੇ ਵਧੀਆ
ਅੱਛਾ, ਉਮਰ ਵੱਧ ਤੀ ਬੁੜੀ ਦੀ।
ਉਮਰ ਵੱਧ ਹੋਣੀ ਫਿਰ ਉਹਦੀ।
ਫਿਰ ਤਾਂ ਚੱਲੀਏ ਅਸੀਂ ਵੀ ਨਾਲ।
ਉਹਨਾਂ ਨੇ ਤਾਂ ਨਾਲ ਹੀ ਵਗ ਚੱਲਿਓ ਤੁਸੀਂ, ਨਹੀਂ ਫੇਰ ਆ ਜਾਓ।
ਚੱਲ ਫਿਰ ਆਪਾਂ ਚੱਲਦੇ ਆ।
ਆਹੋ,
ਚਲੋ ਚਲੋ
ਚੱਲ
ਹੋਰ ਮੈਂ ਚੱਲ ਖਾ ਪੀ
ਚੱਲ
ਖਾ।
ਆਵਾਂਗੇ।
ਆ ਪੀ ਆਵਾਂਗੇ।
ਲੈ, ਆਹ ਕਿਵੇਂ ਕੰਮ ਜੇ ਕਰੀ ਜਾਂਦੀ? ਨਹੀਂ ਤੂੰ ਕਿਵੇਂ ਝਾੜੂ ਜਾ ਲਾਈ ਜਾਨੀ ਆ?
ਹੋਰ ਕੀ ਰਵਾਵਾਂ ਕਰਮਾਂ ਨੂੰ, ਤਾਂ ਮੈਨੂੰ ਦੱਸਿਆ ਹੀ ਨਹੀਂ ਹੈਗਾ।
ਕਿਉਂ, ਕੀ ਗੱਲ ਹੋ ਗਈ?
ਉਹ ਛੋਟੀ ਬਹੂ ਜੀ ਤਾਂ ਕਹਿੰਦੇ ਦਾਦੀ ਆਉਂਦੀ ਆ ਆਪਣੀ।
ਦਾਦੀ ਆਉਂਦੀ ਆ?
ਹੋਰ ਆ ਹੁਣ ਸਿਰ ਜਾ ਘਮਾਈ ਜਾਂਦੀ ਤੀ ਮੇਰੇ ਨਾਲ, ਬਖਾਸਾ ਬੋਲੀ ਆ ਮੈਨੂੰ, ਕਹਿੰਦੀ ਮੈਂ ਤੇਰੀ ਦਾਦੀ ਬੋਲਦੀ ਆ ਕਿ ਤੁਸੀਂ ਛੋਟੀ ਬਹੂ ਤੋਂ ਕੰਮ ਕਰਾਉਂਦੇ ਹੋ।
ਤੈਨੂੰ ਕਿਹਨੇ ਕਿਹਾਗਾ? ਲੈ 10 ਸਾਲ ਹੋ ਗਏ ਦਾਦੀ ਮੁੱਕੀ ਨੂੰ, ਹੁਣ ਦਾਦੀ ਨੇ ਕੀ ਕਰਨਾ ਆਉਣਾ ਇੱਥੇ? ਅੱਗੇ ਨਾ ਕਦੇ ਪਿੱਛੇ ਦਾਦੀ ਹੈ। ਲੈ
ਮੈਨੂੰ ਕੀ ਪਤਾ, ਉਹ ਤਾਂ ਕਹਿ ਰਹੇ ਨੇ।
ਨਹੀਂ, ਇਹ ਤਾਂ ਟਕਵੰਚ ਕਰਦੀਆਂ ਨੇ, ਤੈਨੂੰ ਕੀ ਪਤਾਗਾ? ਇਹ ਚਾਲਾਂ ਮੈਂ ਜਾਣਦਾ ਇਹਨਾਂ ਦੀਆਂ। ਅੱਜ ਤੱਕ ਤਾਂ ਕਦੇ ਦਾਦੀ ਆਈ ਨਾ ਹੈ।
ਫਿਰ ਮੈਨੂੰ ਕੀ ਪਤਾ ਸੀ? ਮੈਨੂੰ ਤਾਂ ਕੀ ਪਤਾ।
ਕੀ ਕਹਿੰਦੀ ਕੀ ਤੀ ਮੈਨੂੰ ਐਂ ਦੱਸ।
ਆਈ ਕਹਿੰਦੀ ਸੀ, ਕਹਿੰਦੀ ਤੁਸੀਂ ਇਹ ਤੋਂ ਕੰਮ ਲੈਣੀ ਹੋਗੀ, ਇਹ ਤੋਂ ਕੰਮ ਨਾ ਕਰਾਇਆ ਕਰੋ, 5000 ਦਾ ਕਿ ਸੂਟ ਲੈ ਕੇ ਦੇਵੋ ਇਹਨੂੰ।
ਹਾਂ, ਲੈ ਬਸ ਫਿਰ ਗੱਲ ਤਾਂ ਸਾਰੀ ਆਹ ਕੀ ਕੰਮ ਦੀ ਆ ਵੀ ਕੰਮ ਕਰਾਉਂਦੀਆਂ ਨੇ ਮੇਰੇ ਤੋਂ। ਨਹੀਂ ਇਹਨਾਂ ਦੀਆਂ ਗੱਲਾਂ 'ਚ ਨਾ ਆ ਜੀ ਤੂੰ, ਇਹ ਤਾਂ ਡਰਾਉਂਦੀ ਆ।
ਫਿਰ ਇਹ ਤਾਂ ਡਰਾਉਂਦੀਆਂ ਆਉਣਗੀਆਂ ਮੈਨੂੰ।
ਹੋਰ ਹੁਣ ਦਾਦੀ ਅੱਜ ਤੱਕ ਤਾਂ ਆਈ ਨੀ ਗੀ।
ਫਿਰ ਮੈਨੂੰ ਕੀ ਪਤਾ ਤੀ ਤਾਂ ਹੁਣ ਇੱਥੇ ਜੇ ਮੈਂ ਪਾਣੀ ਲੈਣ ਗਈ, ਇੱਥੇ ਬੈਠੀ ਸਿਰ ਘਮਾਈ ਜਾਵੇ।
ਜੁੰਡੇ ਫੜ ਲੈਂਦੀ, ਤੱਤਾ ਚਮਟਾ ਕਰਕੇ ਲਾ ਦਿੰਦੀ ਬਾਂਹ ਨੂੰ।
ਮੈਂ ਤਾਂ ਡਰ ਗਈ, ਮੈਂ ਕਿਹਾ ਕੀ ਪਤਾ ਹੁੰਦਾ।
ਨੀ ਡਰਨ ਡਰਨ ਦੀ ਲੋੜ ਨੀ, ਇਹ ਤਾਂ ਚਲਾਕ ਬਹੁਤ ਨੇਗੀਆਂ, ਮੈਨੂੰ ਪਤਾ, ਮੈਂ ਕੱਟਿਆ ਇਹਨਾਂ ਨਾਲ।
ਫਿਰ
ਹੋਰ ਹੁਣ
ਮੈਨੂੰ ਕੀ ਪਤਾ ਤੀ, ਮੈਨੂੰ ਆਹ ਪਤਾ ਹੁੰਦਾ ਮਿਰਚਾਂ ਮੁਰਚਾਂ ਦੀ ਧੂਪ ਦੇ ਦਿੰਦੀ।
ਨਾ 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 ਨਾ, ਇਹ ਜਿਹਾ ਕੋਈ ਡਰਨ ਦੀ ਲੋੜ ਨਹੀਂ, ਸੱਟ ਸੁੱਟ ਦੇ ਝਾੜੂ ਝੂੜੂ ਕੋਈ ਲੋੜ ਨਹੀਂ, ਆਪ ਹੀ ਕਰਿਆ ਕਰਨੀਆਂ, ਬਥੇਰਾ ਕਰ ਲਿਆ।
ਹੁਣ ਮੈਨੂੰ ਕੀ ਪਤਾ ਤੀ, ਉਹ ਤਾਂ ਕਹਿੰਦੇ ਕਿ ਤੁਸੀਂ ਇਹ ਤੋਂ ਕੋਈ ਕੰਮ ਨਾ ਲਿਆ ਕਰੋ, ਇਹਨੂੰ ਬੈਠੇ ਨੂੰ ਪੂਜੋ।
ਹਾਂ ਲੈ ਪੂਜੋ ਗਾਹਾਂ ਇਹਨਾਂ ਨੂੰ, ਡਾਂਟ ਕੇ ਲਾਇਆ ਕਰ ਇਹਨਾਂ ਦੇ ਤੜਕੇ ਉੱਠਦੀਆਂ ਤੇ ਪੈਂਦੀਆਂ ਦੇ। ਹੋਰ ਹੁਣ
ਫਿਰ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ ਵੀ ਚਲਿੱਤਰ ਉਹ ਵੀ ਨੇ
ਮੈਨੂੰ ਕੀ ਪਤਾ ਸੀਗਾ ਚਲਿੱਤਰ 365 ਚਲਿੱਤਰ ਜਨਾਨੀ ਚ ਹੁੰਦੇ ਨੇ, ਇਹਨਾਂ ਚ 366 67 ਨੇ, ਦੋ ਦੋ ਵੱਧ ਹੀ ਨੇ।
ਕਰਦੀਆਂ ਤਾਂ ਐਵੇਂ ਨੇ ਲੱਛਣ ਇਹ।
ਹਾਂ, ਲੱਛਣ ਬਥੇਰੇ ਆਉਂਦੇ ਨੇ ਇਹਨਾਂ ਨੂੰ।
ਚੱਲ ਹੁਣ ਦੇ ਪਤਾ ਲੱਗ ਗਿਆ, ਹੁਣ ਆਪਾਂ ਨਹੀਂ ਉਹ ਕਰਾਂਗੇ। ਫਿਰ ਤੂੰ ਮੈਨੂੰ ਦੱਸ ਤਾਂ ਦਿੰਦਾ ਮਿਰਚਾਂ ਮੁਰਚਾਂ ਦੀ ਇਹਨੂੰ ਧੂਪ ਦੇ ਕੇ ਬਣਾ।
ਹਾਂ ਹਾਂ, ਮੈਨੂੰ ਤਾਂ ਪਤਾ ਹੀ ਨਹੀਂ ਤੀ, ਉਹ ਤਾਂ ਗੱਲ ਹੀ ਅੱਜ ਹੋਈ ਆ ਸਾਰੀ, ਅੱਗੇ ਤਾਂ ਕਦੇ ਹੋਇਆ ਨਹੀਂਗਾ। ਮੈਂ ਤਾਂ ਪਤਾ ਇਹਨਾਂ ਦੀ ਸਭ ਜਾਣਦਾ ਰਗਾਂ ਨੂੰ ਮੈਂ, ਕਿੱਥੇ ਇਹ ਕੀ ਕਿਹੜਾ ਟੱਪਾ ਫੜਦੀਆਂ ਹੁੰਦੀਆਂ ਨੇਗੀਆਂ। ਹੋਰ ਹੁਣ ਹਾਂ,
ਤੇ ਇਹ ਤਾਂ ਇੰਨਾ ਕੁਛ ਕਰੇ ਇੱਥੇ ਬੈਠੀ, ਹਾਰ ਕੇ ਮੈਂ ਉਹਨੂੰ ਕਿਹਾ ਮੈਂ ਤਾਂ ਗਲਤੀ ਹੋ ਗਈ, ਇਹ ਨਹੀਂ ਕਰਾਇਆ ਕਰਦੇ।
ਇਹਨਾਂ ਤੋਂ ਗਲਤੀ ਗੁਲਤੀ ਮੰਗਣ ਦੀ ਕੋਈ ਲੋੜ ਨਹੀਂ, ਤੜਕੇ ਉੱਠਦੀਆਂ ਦੇ ਟੈਂਟ ਕੇ ਪੈ ਜਾਣ, ਆਥਣੇ ਪੈ ਜਾਣ, ਕੋਈ ਲੋੜ ਨਹੀਂ। ਘਾਸ ਕੋ ਘਾਸ ਆ ਛੋਟੀ ਏ, ਛੋਟੀ ਮੈਨੂੰ ਪਤਾ, ਵੱਡੀ ਨਾ ਵੀ ਤੇਜਾ ਛੋਟੀ ਤਾਂ।
ਆਹ ਛੋਟੀ ਵੀ ਚਿੱਚਰ ਕਰਦੀ ਤੀ। ਹਾਂ ਹਾਂ, ਛੋਟੀ ਵੀ ਕਰਦੀ ਤੀ, ਉਹੀ ਬੈਠੀ ਤੀ ਜੁੰਡੇ ਜੇ ਖਲਾਰੀ ਇੱਥੇ।
ਹਾਂ ਹਾਂ ਹਾਂ, ਆਹ ਉਹ ਮੈਨੂੰ ਪਤਾ ਹੈਗਾ ਸਾਰੀ ਪਤਾ, ਸੁਣ ਵੀ ਨਾ ਲੈਣ ਕਿਤੇ, ਇੱਥੇ ਹੀ ਫਿਰਦੀਆਂ ਰਹਿੰਦੀਆਂ ਨੇ ਕੰਨ ਲਾਈ।
ਹਾਂ ਫਿਰ ਦੇ ਇੱਕ ਤਾਂ ਪਈ ਆ ਮੇਲਾ ਸੁੱਤੀ।
ਹੋਰ ਹੁਣ ਹਾਂ ਹਾਂ, ਨਾਲੇ ਹੱਥ ਨੇ ਸਿਆਉ ਲਿਆਉਂਗਾ ਮੈਂ, ਸਿਆਉ ਖਾ ਲਈ ਤੂੰ, ਕੁਛ ਨੀ ਹੁੰਦਾ, ਭੈਣ ਮਰਾਵੇ ਟਾਂਟਾ ਖੜ ਕੇ ਕੁਛ ਨੀ ਹੁੰਦਾ, ਇਹਨਾਂ ਚ ਕਸਰਾਂ ਕਿੱਥੇ ਆਉਂਦੀਆਂ ਨੇ ਚੰਡੇਲਾਂ ਚ।
ਚੱਲ ਲਿਆ ਦੀ ਚੰਗਾ, ਕੋਈ ਨਾ ਨਾਰ ਵੀ ਲਿਆਈ।
ਹੋਰ ਹੁਣ ਤੂੰ ਨਾਰਾਂ ਦਾ ਘਾਟਾ ਲੈ, ਨਾਰ ਲਿਆ ਦੂੰਗਾ ਤੇਰੇ ਵਾਸਤੇ ਤਾਂ ਜਾਨ ਵੀ ਕੁਰਬਾਨ ਐ, ਕੋਈ ਚੱਕਰ ਨਹੀਂ, ਤੂੰ ਦੱਸ ਸਹੀ ਵੀ ਕੀ ਚਾਹੀਦਾ। ਹੋਰ ਹੁਣ
ਚੱਲ ਕੋਈ ਨਾ, ਮੈਂ ਫਿਰ ਦੇਖਦੀ ਆ ਉਹਨਾਂ ਨੂੰ ਕੀ ਕਰਦੀਆਂ ਨੇਗੀ।
ਹਾਂ ਹਾਂ, ਆਹੋ ਦੇਖ ਲਾ ਦੇਖ ਲਾ, ਭੇਤ ਘੱਟ ਦਿਆ ਕਰ ਇਹਨਾਂ ਨੂੰ ਨਾਲੇ।
ਚੰਗਾ। ਨਹੀਂ ਨਹੀਂ, ਮੈਂ ਨੀ ਕੁਛ ਦੱਸਦੀ।
ਹਾਂ।
ਕਿਵੇਂ ਪਸਰੀ ਫਿਰਦੀ ਐ, ਇਹਨੂੰ ਤਾਂ ਦਿਨ ਚ ਤਾਰੇ ਮੈਂ ਦਿਖਾਉਂ। ਦੇਖ ਮੈਂ ਆਪਣਾ ਡਰਾਮਾ ਸ਼ੁਰੂ ਕਰਤੀ, ਕੱਲ ਖਿਲਾਫਦੀ।
ਬੂ ਆ ਫੇਰ ਲੱਗ ਗਈ ਉਵੇਂ ਕਰਨ। ਆ ਬਾਹਰੇ ਆਈ ਮਾੜਾ ਜਿਹਾ ਭੱਜ ਕੇ, ਇਹਨੂੰ ਫੇਰ ਕੀ ਹੋ ਗਿਆ?
ਮੈਂ ਤੁਹਾਡੀ ਬੇਬੇ ਆ।
ਨਹੀਂ, ਕੀ ਹੋ ਗਿਆ ਹੁਣ?
ਆ ਫੇਰ ਲੱਗ ਗਈ ਇਹ ਤਾਂ ਉਹੀ ਚਿੱਚਰ ਕਰਨ।
ਉਹ ਕੀ ਹੋ ਗਿਆ ਭਾਈ ਜਵਾਕੋ ਸੋਨੂੰ?
ਮੈਂ ਤੁਹਾਡੀ ਬੇਬੇ ਆ।
ਆਏ ਤਾਂ ਭਾਈ ਦਾ ਹੋਣੀ ਕੰਮ ਹੋ ਗਿਆ। ਉਹ ਜੀਤੇ ਆਈ ਓਏ, ਉਹ ਭਾਈ ਮੇਲੋ, ਇਹ ਕੀ ਮੈਂ ਸਿਰ ਜਾ ਕਮਾਉ ਲਾਗੇ ਜਵਾਕ ਜੇ।
ਕੀ ਹੋ ਗਿਆ ਇਹਨੂੰ ਹੁਣ?
ਉਹ ਭਾਈ ਕਿਵੇਂ ਸਿਰ ਝੁਕਾਈ ਜਾਂਦੇ
ਮੈਂ ਤੁਹਾਡੀ ਬੇਬੇ ਬੋਲਦੀ ਆ।
ਕਹਿੰਦਾ ਤੁਹਾਡੀ ਬੇਬੇ ਆ।
ਇਹ ਭਾਈ ਯਾਰ
ਲਾ ਦੱਸ, ਬੇਬੇ ਆਊਗੀ, 10 ਸਾਲ ਹੋ ਗਏ ਬੇਬੇ ਮੁੱਕੀ ਨੂੰ।
ਹੋਣਾ ਕੀ ਤੀ ਬੰਦਿਆਂ ਵਾਂਗੂ। ਹਾਂ, ਹੋਏ ਤੱਕ ਤਾਂ ਬੇਬੇ ਆਈ ਨਹੀਂ ਸਾਡੀ ਹੈ ਭਾਈ।
ਕੀ ਭਾਲਦੀ ਐ ਬੇਬੇ? ਤਾਂ ਹੋਈ ਨਹੀਂ ਸੀ ਵਿਚਾਰੀ ਸਿੱਧੀ ਸਾਦੀ ਦੀ ਉਹ
ਹਾਂ, ਘਰ ਭਾਈ ਤੱਤਾ ਚਮਟਾ ਕਰਕੇ ਲਿਆ ਤੂੰ,
ਜਾਂ ਫਿਰ ਇਹਨੂੰ
ਉਹੀ ਕਰਨਾ ਪਊ।
ਤੂੰ ਕਰਕੇ ਲਿਆ ਤੱਤਾ ਚਮਟਾ ਉੱਥੋਂ।
ਧੂਫ ਦੇ ਇਹਨੂੰ ਮਿਰਚਾਂ ਦੀ।
ਮਿਰਚਾਂ ਦੀ ਧੂਫ ਤੇ ਨਹੀਂ ਦੇਣੀ ਇਹਨੂੰ, ਇਹ ਤਾਂ ਗੂੰ ਦੀ ਧੂਫ ਤਾਂ ਉਹ ਬਾਹਰ ਪੋਚ ਲਾਇਆ ਹੂੰ, ਜਾ ਕੇ ਲਿਆਓ ਭਾਈ ਜਾ ਕੇ। ਹੋਰ ਹੁਣ ਫੇਰ ਲੋਟ।
ਲੈ ਲੱਛਣ ਦੇਖ ਲੈ ਕੀ ਕਰੀ ਜਾਂਦੀ ਐ।
ਹਾਂ ਹਾਂ, ਤੱਤਾ ਚਮਟਾ ਲਿਆ ਕਰਕੇ ਉੱਥੋਂ।
ਕੀ ਹੋਇਆ ਨੀ ਤੈਨੂੰ?
ਤੁਸੀਂ ਇੱਥੇ ਕਿਵੇਂ ਇਕੱਠੇ ਹੋਏ ਫਿਰਦੇ ਹੋ?
ਫੜ ਲਾ ਗਾ ਜੁੰਡੇ ਗਏ ਤੇ ਹੈ,
ਲੈ ਦੱਸ,
ਹੁਣ ਤਾਂ ਬਾਕੀ ਬੇਬੇ ਨਹੀਂ ਤਾਂ ਫੜ ਪੱਟ ਦੇਣੇ ਸੀ ਜੁੰਡੇ।
ਫੜ ਲੈ ਨਾ ਜੁੰਡੇ ਦੇ, ਪੱਟ ਦਾ ਜੁੰਡੇ।
ਕੋਈ ਡਰਾਮੇ ਕਰੀ ਜਾਨੀ ਹੈਗੀ।
ਤੁਸੀਂ ਉਰੇ ਕੀ ਕਰਦੇ ਹੋ?
ਆ ਹੁਣ ਤਾਂ ਕਹਿੰਦੀ ਮੇਰੇ ਤੇ ਬੇਬੇ ਆ ਗਈ।
ਸਾਨੂੰ ਸਾਰਾ ਪਤਾ। ਹਾਂ,
ਵੱਡੇ ਭਾਈ, ਤੂੰ ਤਾਂ ਝੱਗ ਮਚਾਉਣਾ ਫਿਰ ਚਿਮਟਾ ਗਰਮ ਕਰ।
ਮੈਨੂੰ ਤਾਂ ਕੁਝ ਪਤਾ ਹੀ ਨਹੀਂਗਾ।
ਚਲਾਕੀਆਂ ਨਾ ਕਰ, ਦੇਖ ਚਲਾਕੀਆਂ ਨਾ ਕਰ, ਸਾਨੂੰ
ਦੇਖ ਲੈ ਕਰਦੀ ਕੀ ਆ।
ਲੈ ਇਹ ਤਾਂ ਆਹ ਚਿੱਚਰ ਕਰਦੀ ਤੀ ਇਹ ਤਾਂ।
ਸਾਰੀ ਪਤਾ। ਕੰਮ ਤੋਂ ਟਲਦੀ ਮਾਰੀ ਕਰਦੀ, ਅੱਜ ਤੱਕ ਤਾਂ ਬੇਬੇ ਆਈ ਨੀ ਗੀ।
ਲੈ ਬੇਬੇ ਵਿਚਾਰੀ ਭਗਤਣੀ ਸੀ।
ਮੈਂ ਤਾਂ ਆਪ ਕਹਿੰਨੀ ਆ, ਮੈਨੂੰ ਤਾਂ ਆਪ ਕੁਝ ਨਹੀਂ ਪਤਾ ਕੀ
ਬੇ
ਭਾਬੀ, ਸਾਰੀ ਗੱਲ ਸਾਨੂੰ ਸਭ ਪਤਾ, ਤੂੰ
ਹੋਇਆ।
ਹਾਂ ਹਾਂ,
ਕਰਦੀਆਂ ਚਤਰਾਈਆਂ, ਸਾਨੂੰ ਮੂਰਖ ਬਣਾਉਣੀ ਆ ਤੂੰ।
ਮੈਂ ਕੁਝ ਨਹੀਂ ਕੀਤਾ, ਮੈਨੂੰ ਕੁਝ ਨਹੀਂ ਪਤਾ ਹੈ।
ਜਾਣਦੇ ਨੇ ਚਿੱਚਰਾਂ ਨੂੰ ਸਾਰਿਆਂ ਨੂੰ।
ਅੱਜ ਤੱਕ ਤਾਂ ਬੇਬੇ ਆਈ ਨਾ ਹੈ।
ਬੇਬੇ ਤਾਂ ਕਦੇ ਵਿਚਾਰੀ ਪਹਿਲਾਂ ਨਹੀਂ ਸੀ ਜਿਉਂਦੀ ਜਾਗਦੀ ਬੋਲੀ, ਹੁਣ ਮਰੀ ਹੋਈ ਤਾਂ ਕੀ ਬੋਲੂ।
ਹਾਂ,
ਨਹੀਂ, ਸਾਰੇ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਹੋ, ਮੈਂ ਕੁਝ ਨਹੀਂ ਕੀਤਾ।
ਆ ਸਿਰ ਜਾ ਕਮਾਉਂਦੀ
ਕੀ ਆ ਹੁਣ ਤਾਂ ਸਿਰ ਕਮਾਈ ਜਾਂਦੀ।
ਮੈਨੂੰ ਤਾਂ
ਹੁਣ ਜਲੂਸ ਕੱਢਦੇ
ਆ ਪਈ ਤੀ ਵੱਡੜ,
ਕੁਝ ਪਤਾ ਹੀ ਨਹੀਂ।
ਨੀ ਤੂੰ, ਰਹਿਣ ਦੇ, ਰਹਿਣ ਦੇ, ਕਰ ਲਾ ਕੰਮ ਉੱਠ ਕੇ, ਫੜ ਲਾ ਨਾ ਕੁਤਰੀ ਤੋਂ ਫੜ ਕੇ ਦੇ ਦੇ ਕਿਹੜਾ ਕਾ।
ਉਹਦਾ ਸਿਰ ਘਮਾਈ ਜਾਂਦੀ ਹੈਗੀ।
ਨਹੀਂ, ਮੈਂ ਤਾਂ ਕੰਮ ਕਰ ਲੂੰਗੀ, ਮੇਰੇ
ਲੈ ਦੱਸ,
ਹੋਰ ਹੁਣ
'ਚ ਕੋਈ ਬੇਬੇ ਨਹੀਂ ਆਈ। ਮੈਂ ਤਾਂ ਮੈਨੂੰ ਨੀ ਪਤਾ ਕੁਝ ਵੀ।
ਜੇ ਹੁਣ ਇਹ ਚ ਕੁਛ ਹੋਊਗਾ ਫੇਰ।
ਕਿਹੜੀ ਆਈ ਹੈ ਤੇਰੇ ਚ ਬੇਬੇ?
ਹੈ ਤੋਰ
ਓਏ,
ਕਿਹੜੀ ਆਈ ਹੈ
ਇਹਨੂੰ
ਹਾਂ ਦੱਸ
ਨਹੀਂ ਆਈ ਮੇਰੇ 'ਚ।
ਦੱਸੀ ਮੈਨੂੰ, ਕਿਹੜੀ ਆਈ ਹੈ?
ਦੱਸ।
ਮੈਂ ਤਾਂ ਕੁਝ ਵੀ ਨਹੀਂ ਕੀਤਾ, ਮੈਂ ਕੁਝ ਨਹੀਂ
ਦੱਸ ਮੈਨੂੰ ਕਿਹੜੀ ਬੇਬੇ ਆ?
ਕੀਤਾ ਨਹੀਂ
ਕੀਤਾ।
ਕੱਢਦੇ ਹੋ।
ਨਹੀਂ, ਹਾਂ, ਮੈਨੂੰ ਨਾ ਮਾਰੋ, ਮੈਂ ਕੁਝ ਨਹੀਂ ਕੀਤਾ, ਮੈਨੂੰ
ਹੋਇਆ ਨਹੀਂ ਤੱਤਾ ਚਮਟਾ ਓਏ।
ਨਾ ਆਵੇਂਗੀ ਫਿਰ ਅੱਜ ਤੋਂ ਬਾਅਦ।
ਕੁਝ ਨਹੀਂ ਪਤਾ।
ਉਹ ਲਿਆ ਇਹਨੂੰ ਧੂਫ ਦੇ, ਲਿਆ ਇੱਥੋਂ ਚਿਮਟਾ ਤੱਤਾ ਕਰਕੇ ਇਹ ਲਾਈਏ।
ਛੱਡ ਦੇ, ਛੱਡ ਦੇ। ਨਹੀਂ, ਮੈਨੂੰ ਮਾਫ ਕਰ ਦੋ, ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਮਾਫ ਹੋ ਗਈ।
ਡਰਾਮੇ ਕੀ ਕਰਦੀ, ਕੀ ਡਰਾਮੇ ਕਰਦੀ ਐ ਫਿਰ?
ਨਹੀਂ, ਮੈਂ ਹੁਣ ਨਹੀਂ ਕਰਦੀ, ਮੇਰੇ ਤੋਂ
ਅਗਲਾ ਵੱਡਿਆ
ਦੇਖ ਲੈ ਪਖੰਡ
ਗਲਤੀ ਹੋ ਗਈ।
ਕੋਈ ਵਿਚਾਰੀ ਨੂੰ ਬਦਨਾਮ ਕਰੀ ਜਾਂਦੀ ਐ ਬੇਬੇ ਨੂੰ।
ਕਰਦੀ ਆ ਇਹ,
ਹਾਂ,
ਨਹੀਂ ਨਹੀਂ,
ਮੈਨੂੰ ਸਾਰਾ ਪਤਾ।
ਇਹਦਾ ਕੰਮ ਤੋਂ ਟਲਦੀ ਲੱਗੀ ਕਰਨਾ।
ਹੁਣ ਚੇਲੇ ਡਰਦੀ ਮਾਰੀ ਮੁੱਕਰਦੀ ਆ।
ਹਾਂ, ਚੱਲ ਕੰਮ ਕਰ ਉੱਠ ਕੇ, ਚੱਲ ਕੰਮ ਪਾ ਜੁੱਤੀ ਆਪਦੀ,
ਮੇਰੇ ਤੋਂ ਨਹੀਂ, ਮੇਰੇ ਤੋਂ ਗਲਤੀ ਹੋ ਗਈ ਭੈਣੇ।
ਛੱਡੋ ਫਿਰ ਹੁਣ
ਮੈਂ ਹਾਂ,
ਚੱਲ
ਵੀ ਅੱਜ ਤੋਂ ਬਾਅਦ।
ਨਹੀਂ ਨਹੀਂ, ਮੈਂ ਕੰਮ ਕਰ
ਛੱਡ
ਇਹਨੂੰ ਤਾਂ ਐ ਹੋ ਗਿਆ ਵੀ ਕੰਮ
ਲਾਇਓ
ਛੱਡ ਦੇ ਭਾਈ,
ਕਰਨੇ ਪੈਂਦੇ ਨੇ ਮੈਨੂੰ।
ਛੱਡ ਦੇ, ਇਹਨੂੰ ਵੀ ਕਰਾਇਓ ਕੰਮ।
ਮੈਂ ਕੰਮ
ਚੱਲ ਉੱਠ
ਚਲ
ਸਾਰਾ
ਕਰ ਲਊ, ਮੈਂ ਕੰਮ।
ਚੱਕ ਜੁੱਤੀ ਪਾ।
ਟੱਬਰ ਪਾਣੀ ਖਲਾਤਾ ਸੀਗਾ, ਸਾਰਾ
ਉੱਠ।
ਨਵੇਂ ਚਿੱਚਰ ਕਰਨ
ਨਹੀਂ
ਟੱਬਰ ਨੂੰ ਪਾਤਾ।
ਲੱਗ
ਭੈਣੇ, ਮੈਨੂੰ ਮਾਫ ਕਰ ਦੇ, ਮੈਨੂੰ ਗਲਤੀ ਹੋ ਗਈ, ਮੈਂ ਤਾਂ
ਮੈਨੂੰ ਸਾਰਾ ਪਤਾ, ਜਾ ਵਗ ਜਾ ਤੂੰ, ਹੈ
ਲਾਏ ਇੱਧਰ ਤਾਂ ਚੱਲ ਅੰਦਰ ਉਧਰ ਕਰਾਓ ਹੁਣ ਸਾਰੇ ਕੰਮ।
ਕੀ ਲੱਛਣ ਕਰਦੀ ਹੈਗੀ।
ਵਗ ਜਾ ਇੱਥੋਂ। ਕਿਉਂ ਤੈਨੂੰ ਕਿਹਾ ਨਹੀਂ ਤੀ ਮੈਂ ਹੈਂ?
ਹਾਂ, ਮੈਂ ਤਾਂ ਜਮੇ ਡਰਾਮੇ ਕਰਦੀ ਐ ਤਾਂ।
ਕਿਹੜੇ ਕਿਹੜਾ ਹਾਂ ਕਿਹੜੀ ਦਾਦੀ ਆਈ ਆ? ਅੱਜ ਤੱਕ ਤਾਂ ਦਾਦੀ ਆਈ ਨਾ। ਇਹ ਕੰਮ ਕਰਨ ਦੇ ਚਲਿੱਤਰ ਕਰਨ ਦੇ ਬਹਾਨੇ ਨੇ।
ਹਾਂ, ਚਰਿੱਤਰ ਫੜੇ ਹੋਏ ਸੀ ਵੀ ਐਵੇਂ ਇਹਨੂੰ ਡਰਾ ਲੂੰਗੀ, ਫਿਰ ਮੈਂ ਤੂੰ ਆਪੇ ਮੈਂ ਬਹਿ ਜੂੰਗੀ ਕੰਮ।
ਹਾਂ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਆਪਦਾ ਚੰਗਾ ਖਾਇਆ ਕਰ, ਚੰਗਾ ਪੈਣਿਆ ਕਰ।
ਹਾਂ, ਮੈਂ ਕਦੋਂ ਕਰਦੀ ਸੀ, ਹੁਣ ਪਈ ਦੀ ਮੈਂ ਤਾਂ, ਮੈਨੂੰ ਕੀ ਪਤਾ ਸੀ।
ਹੁਕਮ ਚਲਾ, ਹੁਕਮ ਚਲਾ, ਚੌਕੇਲੇ ਤੈਨੂੰ ਆਮ ਕਰ ਦੂੰ ਮੈਂ।
ਹੈਂ? ਹਾਂ, ਤੈਨੂੰ ਕੁਛ ਕਰਨ ਦੀ ਲੋੜ ਨਹੀਂ, ਵਿਹਲੀ ਬਹਿ ਕੇ ਰੋਟੀਆਂ ਖਾ ਇੱਥੇ। ਮਟਰ ਪਨੀਰ ਆਮ ਕਰ ਦੂੰ, ਗੋਭੀ ਗੱਟਾ ਸਾਰਾ ਆਮ ਕਰ ਦੂੰ, ਤੈਨੂੰ ਕੰਮ ਕਰਨ ਦੀ ਲੋੜ ਨਹੀਂ।
ਮੈਂ ਕਾਹਨੂੰ ਕਰੂੰਗੀ, ਮੈਨੂੰ ਕੀ ਲੋੜ ਆ ਕਰਨ ਦੀ?
ਹਾਂ ਹਾਂ, ਆਉਂਦੀਆਂ ਨੇ ਇਹਨਾਂ ਚ ਕਾਸਰਾਂ, ਅੱਜ ਤੱਕ ਤਾਂ ਕਾਸਰ ਨਾ ਹੋਈ ਕਿਸੇ।
ਹਾਂ, ਇਹ ਤਾਂ ਜਾਣ ਕੇ ਐਂ ਕਹਿੰਦੀ ਸੀ ਵੀ ਮੈਂ ਉੱਤੋਂ ਦੀ ਦਵਾ ਪਾ ਲਾ ਇਹਨਾਂ ਤੇ।
ਸਾਲੇ ਆਉਂਦੇ ਨੇ ਲੰਬੜਦਾਰੀ। ਦਬਾ ਤਾਂ ਇਹੋ ਜਿਹਾ ਪਾਉ ਮੈਂ, ਇਹੋ ਜਿਹਾ ਪਾਉ ਦਬਾ ਮੈਂ, ਕਿਸੇ ਗੱਲੋਂ ਹੀ ਚੁੱਪ ਆਂ।
ਹਾਂ,
ਹਜੇ ਤਾਂ ਕੁਛ ਕੀਤਾ ਹੀ ਨਹੀਂ, ਹਜੇ ਤਾਂ ਮੈਂ ਇੱਕ ਸਟੈਪ ਹੀ ਚੱਕਿਆ, ਜਦੋਂ ਦੂਜਾ ਸਟੈਪ ਜਦੋਂ ਚੱਕਿਆ ਉਦੋਂ ਪਤਾ ਲੱਗੂ।
ਪਤਾ ਪਤਾ ਤਾਂ ਇਹਨਾਂ ਨੂੰ ਫੇਰ ਹੀ ਲੱਗੂਗਾ।
ਹਾਂ,
ਚਿੱਚਰ ਕਰਦੀਆਂ ਨੇ ਕੀ ਲੱਛਣ ਫੜੇ ਨੇ।
ਲੱਛਣ ਨਹੀਂ ਕਰਦੀਆਂ ਇਹ ਸਾਲੇ ਕਾਸਰਾਂ ਦੇ।